ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਸਾਡੀ ਵੀਡੀਓ ਨਾ ਦੇਖੋ ਭਰਾਵੋ, ਦੇਖਣ ਦੀ ਕੋਈ ਲੋੜ ਨਹੀਂ। ਚੰਗੀਆਂ ਚੀਜ਼ਾਂ ਦੇਖੋ, ਗਿਆਨ ਵਾਲੀਆਂ ਚੀਜ਼ਾਂ ਦੇਖੋ, ਸਿੱਖਿਆ ਵਾਲੀਆਂ ਚੀਜ਼ਾਂ ਦੇਖੋ। ਨਾ ਹੀ ਸਾਡੀ ਵੀਡੀਓ ਕਿਤੇ ਸ਼ੇਅਰ ਕਰੋ, ਇੰਸਟਾ, ਫੇਸਬੁੱਕ ਜਾਂ YouTube ਤੇ ਕੋਈ ਸ਼ੇਅਰ ਕਰਨ ਦੀ ਲੋੜ ਨਹੀਂ। ਵਧੀਆ ਚੀਜ਼ਾਂ ਸ਼ੇਅਰ ਕਰੋ ਤੇ ਜਿਹੜਾ ਚੱਕ ਕੇ ਸ਼ੇਅਰ ਕਰੂ ਜਾਂ ਕਿਤੇ ਹੋਰ ਵੀਡੀਓ ਪਾਊਗਾ ਸਾਡੀ ਵੀਡੀਓ, ਆਪ ਦਾ ਆਪ ਜ਼ਿੰਮੇਵਾਰ ਹੋਊਗਾ। ਜਿਹੜੇ ਚੈਨਲ ਤੇ ਅਸੀਂ ਪਾਉਂਦੇ, ਅਸੀਂ ਆਪਦੇ ਜ਼ਿੰਮੇਵਾਰ ਹਾਂ। ਤੇ ਦੇਖੋ ਨਾ, ਚੰਗੀਆਂ ਚੀਜ਼ਾਂ ਦੇਖੋ। ਜਿਹੜੇ ਸਾਡੇ ਨਾਲ ਜੁੜੇ, ਸਾਨੂੰ ਪਿਆਰ ਕਰਦੇ ਆ, ਉਹ ਆਪ ਹੀ ਦੇਖ ਲੈਣਗੇ, ਦੂਜੇ ਬੰਦੇ ਕੋਈ ਨਾ ਦੇਖੋ।
ਚੱਲ ਗਏ ਯਾਰ ਕੰਜਰ ਦਾ ਹੋਊਗਾ ਤਾਂ ਬੰਤ ਘਰੇ ਖਰ ਜਾਣਾ ਤਾਂ ਕਿੱਧਰ ਆ। ਦਸ ਮਿੰਟ ਟਾਈਮ ਪਾਸ ਹੋ ਜਾਊਗਾ, ਹੋਰ ਤਾਂ ਕੀ ਆ। ਐਨੇ ਚੱਲ ਰੋਟੀ ਵੇਲਾ ਹੋ ਗਿਆ ਭਾਈ, ਉਦੋਂ ਆ ਜਾਂਗੇ। ਆਹਾ, ਕੁੱਤਾ ਵੀ ਨਾ ਵੱਢ ਲੈ ਕੰਜਰ ਦੇ ਨੇ, ਕੁੱਤਾ ਵੀ ਬੜਾ ਕੌੜ ਰੱਖਿਆ। ਬੰਤ ਓਏ, ਓ ਬੰਤ।
ਉਹ ਕਿਹੜਾ ਓਏ? ਓਏ ਆ ਗਿਆ, ਆ ਗਿਆ, ਹੁਣ ਆ ਗਿਆ। ਜਿਹੜਾ ਕਿਹੜਾ ਆ ਗਿਆ ਇਸ ਵੇਲੇ? ਓਏ ਆਉਣਾ ਆਉਣਾ, ਬਾਹਰ ਤਾਂ ਰੱਖਣਾ ਹੀ ਪੈਂਦਾ ਭੇੜ ਕੇ। ਓਏ ਮੋਹਰਾਂ ਦੀ ਗੱਲ ਨਹੀਂ, ਕੁੱਤਾ ਵਾਲਾ ਕੌੜਾ ਹੈ। ਹੋਰ ਮੁੜ ਕੇ ਅਗਲਾ ਲਾਂਭਾ ਦਿੰਦਾ ਹੈ।
ਕਰੇ ਤਾਂ ਗੱਲ ਤੇਰੀ ਸਿਆਣੀ, ਅੱਜ ਕੱਲ ਝੋਨੇ ਵਾਲੇ ਆਉਂਦੇ ਨਾ ਪਾਣੀ ਧਾਣੀ ਲੈਣਾ।
ਹਾਂ ਹਾਂ, ਫਿਰ ਇੱਥੇ ਖੇਤਾਂ ਤੈਨੂੰ ਪਤਾ ਲੱਗਾ ਨਾ, ਇੱਥੋਂ ਲੈ ਗਏ ਪਾਣੀ।
ਹਾਂ,
ਤੇ ਕੁੱਤਾ ਬਾਹਲਾ ਭੈੜਾ, ਫਿਰ ਵੱਢ ਲੈਂਦਾ। ਹੋਰ ਸੁਣਾ, ਕੀ ਹਾਲ ਆ?
ਉਹ ਵਧੀਆ। ਮੈਂ ਵੀ ਮਹਿੰਗਾ ਮੂੰਗਾ ਪਿਆ ਕੇ ਮੈਂ ਕਿਹਾ ਚੱਲ ਬੰਤ ਕੋਲੇ ਜਾਈਏ, ਦਸ ਮਿੰਟ ਟਾਈਮ ਪਾਸ ਹੋ ਜੂ।
ਕਿ ਚੱਲ ਚੰਗੀ ਗੱਲ ਐ, ਗੇੜਾ ਮਾਰ ਲਿਆ।
ਹੋਰ ਭੇੜ ਦੇ ਭਾਈ।
ਆ ਜਾ।
ਹੋਰ ਠੀਕ ਆ ਸਿਹਤ ਹੈ?
ਵਧੀਆ ਵਧੀਆ ਭਰਾਵਾ, ਜਿਹੜਾ ਟਾਈਮ ਪਾਸ ਹੋਈ ਜਾਂਦਾ ਹੈ।
ਕੀ ਕਰੀ ਜਾਂਦਾ ਸੀ ਓਏ?
ਕੁਛ ਨੀ, ਉਹ ਭਾਂਡੇ ਜੇ ਮਾਂਜ ਕੇ ਹਟਿਆ ਸੀਗਾ, ਉੱਥੇ ਬੈਠਾ ਹੀ ਦਸ ਮਿੰਟ, ਮੈਂ ਠੰਡ ਜੀ ਹੋ ਰਹੀ ਹੈ, ਹਵਾ ਲੈ ਲਈਏ।
ਆਹੋ,
ਪੱਖਿਆਂ ਥੱਲੇ ਉਦੋਂ ਨੂੰ ਬੈਠੀ ਦਾ ਯਾਰ ਸੇਕ ਮਾਰੀ ਜਾਂਦਾ ਹੈ।
ਬੜੀ ਗਰਮੀ ਆ ਯਾਰ ਹਨਾ।
ਨਜਾਇਜ਼ ਹੈ ਯਾਰ ਬਾਹਲੀ, ਇੰਨੀ ਤਾਂ ਕਦੇ ਗਰਮੀ ਨਹੀਂ ਦੇਖੀ ਸੀ ਯਾਰ।
ਹੋਰ ਰੱਬ ਮੀਂਹ ਪਾ ਦੇ ਤਾਂ ਚੰਗਾ ਯਾਰ।
ਹੋਰ ਇਹ ਤਾਂ ਮਰਨ ਵਾਲਾ ਕੰਮ ਹੈ ਭਰਾਵਾ, ਕਿਹੜੀ ਗਰਮੀ ਹੈ।
ਪੁੱਛ ਨਾ, ਜੋ ਕਹਿੰਦੇ ਹੁੰਦੇ ਆ, ਜਾਂ ਤਾਂ ਬੁੜਿਆਂ ਨੂੰ ਕਿ ਠੰਡ ਚੱਕ ਦਿੰਦੇ ਜਾਂ ਗਰਮੀ।
ਬੁੜਾ ਤਾਂ ਫਿਰ ਤੂੰ ਹੀ ਹੋ ਰਿਹਾ, ਤੈਨੂੰ ਚੱਕੂ।
ਆਪਦੇ ਕਣੀ ਨਾ ਨਿਗਾਹ ਮਾਰੀ, ਗੱਲਾਂ ਵੇ ਕਰਦਾ।
ਤੇ ਮੈਂ ਕਾਹਦੀ ਨਿਗਾਹ ਮਾਰਾਂ, ਗੱਭਰੂ ਜਵਾਨ ਆ ਮੈਂ। ਵਾਹ ਓਏ ਤੇਰੇ, ਕਾਹਦੀ ਨਿਗਾਹ ਮਾਰਾਂ ਮੈਂ?
ਕੰਜ ਦੇ ਪੈਨਸ਼ਨ ਲੈਣ ਤਾਂ ਜਾਂਦਾ ਹੁੰਦਾ ਬੈਂਕ 'ਚ, ਕਾਰ ਬਣਿਆ ਤੇ ਹੋਰ।
ਮੈਂ ਕਿੱਥੇ ਗਿਆ ਪੈਨਸ਼ਨ ਲੈਣ, ਮਰੀ ਨਾ ਭਕਾਈ। ਉਹ ਮੈਂ ਤਾਂ ਪੈਸੇ ਪੂਸੇ ਕਢਾਉਣ ਜਾਂਦਾ ਨਾ, ਮੈਂ ਪੈਨਸ਼ਨ, ਮੇਰੀ ਪੈਨਸ਼ਨ ਕਾਹਦੇ ਨਾਲ ਲੱਗੀ? ਉਮਰ ਤਾਂ ਮੇਰੀ ਪੈਂਤੀ ਸਾਲ ਹੈ।
ਆਹ ਕਾਹਨੂੰ ਪੈਂਤੀ ਸਾਲ ਆ।
ਤੇ ਹੋਰ ਹੁਣ
ਓ ਹੋ ਹੋ,
ਹੋਰ ਸੁਣਾ ਫਿਰ, ਪਰਿਵਾਰ ਰਾਜੀ ਖੁਸ਼ੀ?
ਵਧੀਆ।
ਚਲੋ ਚੰਗੀ ਗੱਲ ਹੈ। ਝੋਨਾ ਝੋਨਾ ਲਾਤਾ?
ਕਹਿ ਝੋਨਾ ਭਰਾਵਾ ਥੋੜਾ ਜਿਹਾ ਰਹਿ ਗਿਆ ਬਸ।
ਅੱਛਾ।
ਤੂੰ ਕਿਵੇਂ ਕਰਤਾ ਓਏ?
ਮੈਂ ਤਾਂ ਭਰਾਵਾ ਕੱਲ ਨਿਮੇੜਤਾ।
ਨਿਮੇੜਤਾ?
ਹਾਂ, ਲਵਾਤਾ ਆਪਾਂ ਤਾਂ ਸਾਰਾ।
ਚੱਲ ਵਧੀਆ ਕੀਤਾ।
ਬਸ ਹੁਣ ਤਾਂ ਪਾਣੀ ਲਾਉਣਾ ਜਾਂ ਰੇਹ ਪਾਉਣੀ ਐ।
ਠੇਕੇ ਤੇ ਦੇ ਦਿਆ ਕਰੋ, ਕਿਉਂ ਖਾਪਦਾ ਕੰਜਰ ਦਿਆ?
ਐਵੇਂ ਠੇਕੇ ਤੇ ਦੇ ਦੇ ਵਾਹ ਓਏ, ਜਦੋਂ ਆਪ ਨੂੰ ਕੀ ਹੋਇਆ?
ਆਪ ਨੂੰ ਕੰਜਰ ਦਾ ਗੋਡਾ ਨਹੀਂ ਗਿੱਟਾ ਨਹੀਂ ਸਿੱਧਾ ਹੁੰਦਾ, ਕਿਉਂ
ਕਾਹਦੇ ਨਾਲ ਨਹੀਂ ਹੁੰਦਾ ਸਿੱਧਾ ਯਾਰ, ਤੂੰ ਹੀ ਮਰੀ ਜੰਨੇ ਗੋਡਾ ਗਿੱਟਾ।
ਭੈਣ ਦਾ ਯਾਰ ਖੁੰਡੇ ਦੇ ਤਾਂ ਤੁਰਦਾ ਓਏ ਲੱਤ ਵਿੰਗੀ ਕਰਕੇ।
ਉਹ ਖੁੰਡਾ ਤਾਂ ਫਿਰ ਜਦੋਂ ਐਕਸੀਡੈਂਟ ਹੋ ਗਿਆ ਨਾ, ਲੱਤ ਟੁੱਟ ਗਈ, ਫਿਰ ਇਹਦਾ ਕੀ ਹੱਲ ਹੈ?
ਟੁੱਟ ਗਈ ਲੱਤ।
ਖੁੰਡਾ ਸਹਾਰੇ ਨਾਲ ਤੁਰ ਪੈਨੇ ਯਾਰ, ਲੱਤ ਟੁੱਟੀ ਆਉ ਤੁਰੀ ਦਾ ਨਹੀਂ।
ਹੈ ਬੰਤ, ਮੈਂ ਅੱਜ ਤੜਕੇ ਗੱਲ ਸੁਣੀ ਆ ਯਾਰ, ਉੱਡਦੀ ਜੀ ਗੱਲ, ਸੱਚ ਆ ਕਿ ਝੂਠ ਆ ਯਾਰ?
how. ਹਾਂ, ਕਾਹਦੀ?
ਕਹਿੰਦੇ ਕਿ ਤੂੰ ਕੁੰਡੀ ਵਾਲੀ ਲਾਉਣਾ ਕਿ
ਕੌਣ ਕਹਿੰਦਾ ਐਵੇਂ ਭੈਣ ਜਿਉਂਦੇ ਐ?
ਤੇ ਟਰਾਂਸਫਾਰਮ ਤੇ ਲੋਡ ਵਾਲਾ ਪੈ ਜਾਂਦਾ ਜੇ ਬੰਤ ਕੁੰਡੀ ਲਾ ਦਿੰਦਾ ਮੋਟਰ ਵਾਲੀ।
ਅੱਛਾ, ਮੈਂ ਕਾਹਦੀ ਕੁੰਡੀ ਲਾਉਣੀ ਐ? ਐਵੇਂ ਸਾਕ ਕਰਦਾ ਯਾਰ ਆਪਣੇ, ਤੈਨੂੰ ਪਤਾ ਮੇਰੇ ਤਾਂ ਸੋਲਰ ਵਾਲੀ ਮੋਟਰ ਲੱਗੀ ਐ।
ਦੱਸ ਦੇ ਕੰਜਰ ਦਾ, ਕਈ ਵਾਰੀ ਬੰਦਾ ਬਿੜਕ ਰੱਖ ਲੈਂਦਾ, ਕੁੰਡੀ ਫੜਨ ਵਾਲੇ ਅੱਗੇ ਦੱਸ ਦੂੰ
ਜਦੋਂ ਆਪਾਂ ਲਾਉਂਦੀ ਨਹੀਂ ਯਾਰ, ਉਹੀ ਗੱਲ ਕਿ ਨਾ ਨਾ ਆਪਾਂ ਨੂੰ ਕੀ ਲੋੜ ਐ?
ਫੇਰ ਨਾ ਤੂੰ ਆਖੀ ਗੁਰਦਿਆਲ ਨੇ ਦੱਸਿਆ ਨਹੀਂਗਾ।
ਮੇਰੀ ਗੱਲ ਸੁਣ ਲਾ, ਹਜੇ ਤੱਕ ਤਾਂ ਲਾਈ ਨਹੀਂ, ਜਿੱਦੇ ਲਾਈ ਸ਼ਰੇਆਮ ਲਾਵਾਂਗੇ, ਜਿਹਨੇ ਫੜਾਉਣੀ ਹੋਈ ਫੜਾ ਦੇ।
ਹਾਂ ਅੱਛਾ, ਸ਼ੋਰਿਆ ਲਾਉਣ ਨੂੰ ਕਹੀਦਾ ਤੂੰ ਜੇ ਰਿਟਾਇਰ ਹੋਣਾ, ਗੱਲਾਂ ਬੇਕਰਦਾ ਆ ਪਾਵਰ।
ਹਾਂ, ਜਈ ਵੇ ਮੇਰੇ ਪਾਵਰ ਹੈ, ਮੈਂ ਦਮ ਤੇ ਲਾਉਂਗਾ।
ਟਾਈਮ ਪਾਸ ਕਰ ਲਾ, ਕਿਉਂ ਭੈਣ ਦਾ ਯਾਰਾ
ਹਾਂ ਹਾਂ, ਛੰਛਣਾ ਪੜਦੇ, ਜਿਹਨੇ ਫੜਨਾ ਫਰਾਈ ਲਾਵਾਂਗੇ, ਭਾਵੇਂ ਤੂੰ ਫੜਾ ਦੀ।
ਫੜ ਲੈ ਛੁੰਛਣਾ।
ਹਾਂ, ਨਾ ਨਾ, ਜੇ ਫੜਾਉਣੀ ਹੋਈ ਫੜਾ ਦੀ।
ਚੰਗਾ, ਮੈਂ ਤਾਂ ਕੀ ਫੜਾਉਣੀ ਆ, ਫੜਾ ਦੂੰ।
ਹਾਂ, ਕੁੰਡੀ ਨਾਲੇ ਹੋਰ
ਚੱਲ ਕੀ ਲੈਣਾ ਯਾਰ, ਦਫਾ ਹੋਵੇ ਯਾਰ, ਲਾਉਣੀ ਆ ਤੂੰ ਲਾ ਲਿਆ ਕਰ, ਪਰ ਲਾਇਆ ਕਰ ਮੂੰਹ ਸੋਚ ਲੈ ਜੇ ਪਤਾ ਨਾ ਲੱਗੇ ਕਿਸੇ ਨੂੰ।
ਐਵੇਂ ਯਾਰ, ਜਿੱਦੇ ਲਾਈ ਬਈ ਸ਼ਰੇਆਮ ਲਾਵਾਂਗੇ ਦਿਨੇ, ਠੀਕ ਹੈ ਨਾ? ਡਰ ਕੇ ਜਮਾ ਨਹੀਂ ਲਾਉਂਦੇ।
ਚਲੋ ਨਹੀਂ ਮੰਨਦਾ ਤੂੰ, ਇੱਕ ਹੈ ਅੜੀ ਖੋਰਾ।
ਹਾਂ, ਨਾ ਨਾ, ਜਿੱਦੇ ਚਲਾਈ ਸ਼ਰੇਆਮ ਚਲਾਵਾਂਗੇ, ਲੁੱਕ ਕੇ ਕੋਈ ਚਲਾਉਂਦੇ ਨਹੀਂ।
ਮੈਂ ਤਾਂ ਮੈਂ ਤੈਨੂੰ ਸੱਚ ਇੱਕ ਗੱਲ ਪੁੱਛਾਂ ਓਏ, ਭੈਣ ਦਿਆ ਖਸਮਾ ਸਾਰੇ ਵਿਹੜੇ 'ਚ ਕੀ ਹਾਲ ਹੋ ਰਿਹਾ?
ਹਾਂ,
ਜੇ ਕੋਈ ਬੁੜੀ ਹੋਵੇ, ਕੋਈ ਕੰਜੇ ਦਾ ਕੋਈ ਸੰਭਰ ਦੇ, ਕੋਈ ਟਾਈਮ ਸਿਰ ਕੋਈ ਦਾਲ ਪਾਣੀ ਦਾ ਕਰ ਲੇ।
ਕਾਹਦਾ ਹਾਲ ਹੋ ਰਿਹਾ? ਬੁੜੀ ਦਾ ਹੁਣ ਭਰਾਵਾ ਹੁਣ ਲੈ ਗਏ ਕਿੱਥੋਂ, ਜੀ ਤਾਂ ਬਹੁਤ ਕਰਦਾ ਜੇ ਬੁੜੀ ਹੋਵੇ।
ਅੱਛਾ,
ਕੰਜਰੇ ਘਰ ਭਰ ਜੇ ਛਣ ਛਣ ਕਰਦੀ ਫਿਰਦੇ ਵਿਹੜੇ 'ਚ।
ਕੱਲਾ ਜਾਣਾ ਤੂੰ ਭੈ ਭੈ ਕਰਦਾ ਘਰ ਵੀ।
ਹੋਰ ਮੇਰਾ ਤਾਂ ਜੀ ਨਹੀਂ ਲੱਗਦਾ ਯਾਰ ਇਕੱਲੇ ਦਾ।
ਉਹ ਜੇ ਮੈਂ ਤੈਨੂੰ ਸੱਚ ਕੋਈ ਰਿਸ਼ਤਾ ਕਰਾਵਾਂ ਓਏ।
ਕੰਜਰਾ ਫਿਰ ਤਾਂ ਬਚਾ ਹੀ ਦੇਵੇਂ।
ਅੱਛਾ, ਇੱਕ ਤੋਲੇ ਦੀ ਛਾਂਪ ਲੱਗੂਗੀ,
ਹੋਰ ਭਾਵੇਂ ਕੜਾ ਪਵਾ ਲਈ ਯਾਰ, ਇਹ ਬੜੀ ਗੱਲ ਆ। ਭੱਜਦੇ ਆ ਕਰਦਿਆਲ ਤੇਥੋਂ ਕੰਜਰ ਦੇ ਅੱਗੇ ਭੱਜਿਆ ਤੇਥੋਂ ਕਦੇ?
ਭੱਜ ਨਾ ਜਾਈ ਕਿਤੋਂ ਗੱਲ ਕਰਦੇ। ਹੁਣ ਥੋੜੀ ਜਿਹੀ ਸੈਕਿੰਡ ਹੈਂਡ ਜਾਂ ਮਾਲ ਜਿਵੇਂ ਉਹ ਕਹਿ ਦਿੰਦੇ ਆ, ਉਹ ਮਿਲ ਜੂ, ਚੱਲ ਜੂ ਬਸ।
ਕਾ ਕੋਈ ਨਹੀਂ ਫਿਰ ਚੱਲ ਹੀ ਚੱਲ, ਕੋਈ ਗੱਲ ਨੀ, ਆਪਣੀ ਰੋਟੀ ਪੱਕਦੀ ਹੋਈ ਤੈਨੂੰ ਪਤਾ ਯਾਰ, ਇਕੱਲੇ ਜਾਣਿਆ ਜੀ ਲੱਗ ਜੂ।
ਨਾ ਕਈ ਵਾਰੀ ਹੁੰਦਾ ਨਾ ਕੋਈ ਜਵਾਕ ਜੱਲਾ ਮੰਗਰ ਹੁੰਦਾ, ਫਿਰ ਕਿਤੇ ਕਹਿ ਦੇਗਾ ਭਰਾਵਾ ਮੈਂ ਜਵਾਕਾਂ ਲਈ ਤਾਂ ਲੈਂਦਾ ਨਹੀਂ।
ਹੈਂ, ਜਵਾਕ ਜੱਲਾ ਤਾਂ ਨਹੀਂ ਭਰਾਵਾ ਮਗਰ ਲਿਆਉਂਦੇ, ਜੂੰ ਵਿਆਹੀ ਹੋਵੇ ਕੋਈ ਗੱਲ ਨਹੀਂ।
ਚੰਗਾ ਫਿਰ ਤੈਨੂੰ ਮੈਂ ਯਾਰ ਬੰਦਾ ਕਿਹੜਾ ਖੜ ਜਾ, ਮੈਂ ਯਾਦ ਕਰਨ ਦੇ ਯਾਰ ਕਿਹੜਾ ਸੀ ਯਾਰ ਕਿੱਦੇ।
ਕੁੜੀ ਕਿੱਥੋਂ ਐ?
ਹਾਂ ਸੱਚ, ਉਹ ਖਣੀ ਚਾਰ ਕੇ ਪੰਜ ਦਿਨਾਂ ਦੀ ਗੱਲ ਹੈ ਯਾਰ, ਮੈਨੂੰ ਚੰਦ ਟੱਕਰਿਆ ਯਾਰ, ਪਤਾ ਨਹੀਂ ਮੈਨੂੰ ਐਵੇਂ ਕਲੱਲੀ ਜੀ ਮਾਰਤੀ ਯਾਰ।
ਹੂੰ, ਚੰਦ ਉਹ ਕਰਾਉਂਦਾ ਗਾਂਢ ਗਾਂਢੇ ਸਾਂਢੇ ਜੇ ਕਰਾਉਂਦਾ ਹੈ, ਕਈਆਂ ਨੇ ਕਰਾਏ ਐ।
ਹਾਂ ਮੇਰਾ ਯਾਰ ਆ, ਉਹ ਕਰਾਉਂਦਾ। ਹਾਂ ਤੇ ਭਰਾਵਾ ਮੇਰੀ ਗੱਲ ਇੱਕ ਸੁਣ ਲੈ, ਅਗਲੇ ਨਾਲ ਗੱਲ ਕਰ ਲਈ ਪੱਕੀ, ਕਿਤੇ ਤੂੰ ਕਹਦੇ ਵੀ ਮੇਰੇ ਨਾਲ ਠੱਗੀ ਮਰਵਾਤੀ ਜਾਂ ਕੋਈ ਹੋਰ ਕਰਾਤੀ।
ਪੁੱਛ ਲੈ ਯਾਰ ਉਹਨੂੰ ਫਿਰ। ਹੂੰ, ਅੱਛਾ, ਹੂੰ,
ਉਹ ਕਹਿੰਦਾ ਸੀ ਪਤਾ ਨਹੀਂ ਤਾਂ ਰਿਸ਼ਤੇਦਾਰੀ ਚੋਂ ਖਣੀ ਕਿੱਥੋਂ ਆ, ਇੱਧਰੋਂ ਹੀ ਆ ਯਾਰ, ਪਤਾ ਨਹੀਂ ਭਾਈ ਭਗਤਾ ਪਤਾ ਨਹੀਂ ਯਾਰ ਐਂ ਜੇ।
ਅੱਛਾ, ਹੈਗਾ ਹੈਗਾ ਭਾਈ ਭਗਤਾ ਇੱਧਰ ਬਠਿੰਡੇ ਕੰਨੀ।
ਹਾਂ ਹਾਂ ਬਠਿੰਡੇ ਕਣੀ ਉੱਥੋਂ ਆਦਾ ਸੀਗਾ, ਤੇ ਉਹ ਆਪਦੇ ਗੱਲ ਕਰਨੀ ਕਿਵੇਂ ਕੁਛ ਆ।
ਹਾਂ ਹਾਂ ਹੈਗਾ। ਅੱਛਾ ਨਹੀਂ ਉਹ ਤਾਂ ਚੱਲ ਚੰਦ ਨੂੰ ਲਿਆਈ ਤੇ ਫਿਰ ਉਹਦੇ ਨਾਲ ਗੱਲ ਕਰ ਲਾਂਗੇ ਆਪਾਂ।
ਕੱਲ ਮੈਨੂੰ ਲਾਂਭਾ ਨਾ ਦੇ ਦੀ ਕਿਤੇ ਬਾਈ, ਮੈਂ ਕਿਹਾ ਆਪਣੀਆਂ ਲਿਆ ਜਾ।
ਨਹੀਂ ਮੈਂ ਹਾਂ ਤਾਂ ਮੈਂ ਤੇਰੀ ਗੱਲ ਸਿਆਣੀ ਐ, ਕੱਲ ਨੂੰ ਐਵੇਂ ਆਪਾਂ ਲੜੀਏ ਆਪਸ ਚ ਫਿਰ।
ਹਾਂ ਤੇ ਪਰ ਜੇ ਤੁਹਾਡਾ ਹੋ ਗਿਆ ਗੰਢ ਤੋਂ ਪਤਾ ਇੱਕ ਤੋਲਾ ਲੱਗੂ ਭਰਾਵਾ।
ਉਹ ਪਾ ਦਿਆਂਗੇ ਯਾਰ, ਤੇਥੋਂ ਭੱਜਿਆ ਹੋਰ ਦੱਸ, ਤੇਰਾ ਪੂਰਾ ਮਾਨ ਤਾਨ ਕਰਾਂਗੇ ਯਾਰ, ਤੈਨੂੰ ਕਹਿਤੀ।
ਬਸ ਬਸ ਠੀਕ ਆ ਫਿਰ।
ਆਹ ਕੰਮ ਕਰ ਕੰਜਰਿਆ, ਬਚਾ ਦੇ ਜਮਾਂ।
ਅੱਛਾ
ਤੈਨੂੰ ਪਤਾ ਇਕੱਲੇ ਜਾਣੇ ਇੱਥੇ ਬੈਠੇ ਝਾਕੀ ਜਾਂਦੇ ਵਿਹੜੇ ਚ, ਐਡਾ ਘਰ ਐ, ਕਿਉਂ ਜੀ ਲੱਗਦਾ ਇਕੱਲੇ ਜਾਣੇ ਦਾ?
ਤੇ ਹੋਰ ਕੰਜ ਰੰਗ ਲੱਗ ਜੇ।
ਹੋਰ ਹੁਣ ਕਿਹਦੀ ਖਾਤਰ ਫਿਰਦੇ ਆ, ਇਕੱਲੇ ਫਿਰਦੇ ਆ ਭੌਂਕਦੇ।
ਬਣਾਈ ਨਹੀਂ ਅੱਜ ਤੋਲਾ ਉਹ ਕਿਸੇ ਪਾਸੇ ਬਣਾ ਨਹੀਂ ਰੱਖੀ।
ਹੈਂ ਬਣਾਈਏ, ਕੱਲ੍ਹ ਹੀ ਬਣਾਈ ਐ, ਲਾਉਣੇ ਆ ਉਹਦੀ ਸ਼ੌਂਕ ਨਾਲ।
ਅੱਛਾ ਚੱਲ ਪਿਆਈ ਚੰਗਾ ਅੱਜ ਦਾ। ਮੇਰੇ ਕੋਲ ਮੁੱਕ ਮੇਰੇ ਕੋਲ ਮੇਰੇ ਕੋਲ ਮੁੱਕੀ ਪਈ ਆਇਆ ਤਾਂ ਮੈਂ ਹੀ ਸੀ ਬਹਾਨੇ ਨਾਲ।
ਕੋਈ ਭਾਂ ਬੋਤਲ ਲੈ ਜੀ ਕੰਜਰ ਦਾ ਸੰਗੀ ਕੋ ਜਾਨਾ।
ਮੈਂ ਕਿਹਾ ਉਹ ਤਾਂ ਧਾਰੀ ਲਿਆਵਾਂਗੇ ਬੋਤਲ ਇੱਕ ਦੇ ਦੂੰਗਾ।
ਅੱਛਾ ਨਾ ਨਾ ਫਰੈਂਕਣੇ ਕਾ ਪਾਉਣਾ, ਸਿੱਧੀ ਮੰਗ ਤੂੰ।
ਬਸ ਮੈਨੂੰ ਇੱਕ ਧਾਰੀ ਦੇ ਦੀ, ਆਪਦੀ ਉਹੀ ਸੀਸੀ ਲੈ ਲਈ ਮੈਂ ਜਿੱਦੇ ਭਰਾਵਾ ਬਣਾਈ।
ਉਹ ਧਾਰੀ ਨੂੰ ਯਾਰ ਬੜੀ ਗੱਲ ਹੈ, ਫਿਰ ਉਹੀ ਗੱਲ ਕੰਜਰ ਦਾ ਧਾਰੀ ਨੂੰ ਕੀ ਗੱਲ ਹੈ, ਬੋਤਲ ਤੂੰ ਲੈ ਜੀ।
ਬਸ ਬਸ ਗੱਲ ਠੀਕ ਆ ਤੇਰੀ।
ਤੂੰ ਉਹ ਪ- ਕੰਮ ਪੁੱਛ ਯਾਰ ਚੰਦ ਨੂੰ।
ਚੱਲ ਮੈਂ ਉਹਨੂੰ ਕਰੂੰਗਾ, ਮੁੰਡੇ ਨੂੰ ਕਹੂੰ ਮੈਂ ਟੈਲੀਫੋਨ ਬਣਾਇਆ, ਮੈਨੂੰ ਤਾਂ ਨਹੀਂ ਪਤਾ ਟੈਲੀਫੋਨ ਦਾ, ਤੈਨੂੰ ਮੈਂ ਕਰੂੰਗਾ ਗੱਲ ਉਹਦੇ ਨਾਲ ਸਮਾਰ ਕੇ।
ਹਾਂ ਚਾ ਚੰਦ ਚੰਦ ਕੱਢੂ ਕੰਮ, ਉਹ ਨਹੀਂ ਛੱਡਦਾ।
ਹਾਂ ਟੱਕਰ ਦਾ ਮੈਨੂੰ ਵੱਧ ਘੱਟ ਹੀ ਆ, ਕਿਉਂ ਬਾਹਰ ਅੰਦਰ ਤੁਰਿਆ ਫਿਰਦਾ ਯਾਰ, ਫਿਰਦਾ ਹੀ ਰਹਿੰਦਾ।
ਠੀਕ ਆ। ਹਾਂ ਹਾਂ ਉਹ ਫਿਰਦਾ ਹੀ ਰਹਿੰਦਾ ਹੈ।
ਕਦੇ ਭੈਣ ਦਾ ਯਾਰ ਕੋਈ ਕੱਟੀ ਲਿਆ, ਕਦੇ ਬੱਛੀ ਲਿਆ, ਕਿਸੇ ਦਾ ਰਿਸ਼ਤਾ ਕਰਾਤਾ, ਕਦੇ ਕੁਛ ਕਰਾਤਾ।
ਉਹ ਸਾਰੇ ਗਾਂਢੇ ਸਾਂਢੇ ਕਰਦਾ ਹੈ। ਕਦੇ ਮੈਸਾਂ ਦੇ ਸੌਦੇ, ਕਦੇ ਗਾਂ ਦੇ ਕਰਦਾ ਹੈ।
ਹਾਂ ਉਹ ਨੇ ਨਾ ਕੋਈ ਕੰਮ ਛੱਡਿਆ ਮਾਂ ਦੇ ਪੁੱਤ ਨੇ।
ਕੀ ਮਾੜੀ ਗੱਲ ਹੈ ਯਾਰ, ਬਣਾਉਂਦਾ ਉਹਦੇ ਚਾਰ ਰੁਪਈਏ ਚ ਕੀ ਉਹ ਹੈ।
ਹਾਂ ਐ ਗੱਲ ਜ਼ਰੂਰ ਆ, ਬਣਾ ਬਹੁਤ ਕੁਛ ਗਿਆ, ਮਿਹਨਤ ਕਰਦਾ।
ਹਾਂ ਮਿਹਨਤ ਕਰਦਾ ਯਾਰ, ਮਿਹਨਤ ਦਾ ਕੀ ਜ਼ਿਆਦਾ ਫਿਰ। ਚੱਲ ਤੂੰ ਪੁੱਛੀ ਵੀਰ ਬਣ ਕੇ, ਟਾਈਮ ਨਾ ਪਾਈ।
ਚੱਲ ਮੈਂ ਪੁੱਛੂਗਾ ਫਿਰ। ਨਾ ਨਾ ਟਾਈਮ ਨਹੀਂ ਪਾਉਂਦਾ।
ਹੋਰ ਤੇਰੇ ਸਾਹਮਣੇ ਬਾਹਲੇ ਔਖੇ ਆ ਯਾਰ ਰੋਟੀ ਆ, ਮੇਰੇ ਤਾਂ ਦੇਖੀ ਕਿਵੇਂ ਹੱਥ ਮੱਚੇ ਪਏ ਆ। ਅਸ ਬੰਦਿਆਂ ਤੋਂ ਯਾਰ ਕਿਉਂ ਰੋਟੀਆਂ ਪੱਕਦੀਆਂ, ਹੋਰ ਸਾਰੇ ਹੱਥ ਮੱਚੇ ਪਏ ਆ।
ਹੋਰ ਭੈਣ ਦਾ ਯਾਰ ਸਹੀ ਗੱਲ ਆ ਓਏ, ਤੇਰੇ ਤਾਂ ਔਖਾ ਬਹੁਤ ਆ, ਰਾਤ ਨੂੰ ਨੀਂਦ ਨਹੀਂ ਆਉਂਦੀ ਇਕੱਲੇ ਬੰਦੇ ਨੂੰ ਭੈਣ ਚੋਦੀ।
ਨਾ ਭਰਾਵਾ ਕੱਲੇ ਕਦੇ ਉਧਰਲੀ ਬਾਹੀ ਤੇ ਕਦੇ ਉਧਰਲੀ ਬਾਹੀ ਤੇ ਪਏ ਬਟੇ ਲਈ ਜਾਂਦੇ ਆ।
ਹਾਂ
ਇਹਦਾ ਕਰ ਵੀਰ ਬਣ ਕੇ ਕੰਮ, ਬਾ ਕਰ ਹੱਲ, ਜਿਉਂਦਾ ਰਹਿ।
ਇਹ ਮੈਂ ਤੇਰਾ ਪੱਕਾ। ਬਸ ਠੀਕ ਆ। ਚੱਲ ਯਾਰ ਚੰਗਾ ਯਾਰ, ਮੈਂ ਤਾਂ ਮੈਂ ਤਾਂ ਚੱਲਦਾ ਯਾਰ।
ਕੀ ਕਰੇਗਾ, ਬਹਿ ਜਾ ਦਸ ਮਿੰਟ।
ਉਹ ਯਾਰ ਮੈਂ ਜਾਣਾ ਪਤਾ ਕੀ ਆ, ਉਹ ਇੱਕ ਲਾਈਟ ਕਈ ਵਾਰੀ ਭੈਣ ਦੇ ਯਾਰ ਸਾਡੇ ਹੱਲ ਜਾਂਦਾ ਜੋੜ ਜਾ, ਮੈਂ ਤਾਂ ਫਿਰ ਮੱਛਰਦਾਨੀ ਦੇ ਭਰਾਵਾ ਅੱਜ ਕਰਨੇ ਬੰਦਾ ਹਰ ਕੇ।
ਹੂੰ ਅੱਛਾ ਠੀਕ, ਬੰਨ ਲਾ ਬੰਨ ਲਾ ਚੱਕਰ ਮੱਚ।
ਹੋਰ ਕਈ ਵਾਰੀ ਜੋੜ ਹੱਲ ਜਾਂਦਾ, ਮੁੜ ਕੇ ਯਾਰ ਰਾਤ ਨੂੰ ਤੰਗ ਨਾ ਉਂਗਲੀਆਂ ਦੀ ਸਾਰੀ ਰਾਤ ਪਾਸੇ ਹੀ ਮਾਰੀ ਜਾਂਦੇ ਭੈਣ ਦੇ ਯਾਰ।
ਹਾਂ ਉਹਨੂੰ ਕੋ ਸੱਦ ਕੇ ਮੁੰਡਾ ਕਿਸੇ ਤੋਂ ਪੱਕਾ ਕਰਾ ਦੇ ਜੋੜ।
ਉਹ ਪੱਕਾ ਕੀ ਯਾਰ, ਬਸ ਘੋਲ ਘਰ ਰੱਖੀ ਐ ਐਵੇਂ।
ਹੋਰ ਇਹ ਕਾਹਦੀ ਘੋਲ ਹੈ ਯਾਰ, ਗਰਮੀ ਦਾ ਟਾਈਮ ਹੈ, ਤੈਨੂੰ ਪਤਾ ਲਾਈਟ ਬਿਨਾਂ ਤੇ ਇੱਕ ਮਿੰਟ ਨਹੀਂ ਸਰਦਾ।
ਤੇ ਹੋਰ
ਚਾ ਕਹੀਂ ਵੀਰ ਬਣ ਕੇ ਚੰਗਾ, ਇਹਦਾ ਕੰਮ ਕਰੀ ਯਾਰ।
ਚੰਗਾ ਉਹ ਚੱਲ ਐਂ ਕਰੀ, ਉਹ ਰੱਖੀ ਹੁਣ ਤਾਂ ਟਾਈਮ ਹਜੇ ਇੱਕ ਦਿਨ ਖੜਾਗਾ, ਮੈਂ ਦੁਬਾਰੇ ਮਾਰੂ ਕਿਹੜਾ।
ਹੂੰ ਦੁਬਾਰੇ ਆ ਆਹੋ ਕੋਈ ਨਹੀਂ ਪਾ ਕੇ ਰੱਖ ਦੂੰ ਮੈਂ, ਜੇ ਇੱਥੇ ਲਾਉਣੀ ਹੋਈ ਇੱਥੇ ਬਹਿ ਕੇ ਲਾ ਲਾਂਗੇ।
ਹਾਂ ਹਾਂ ਪਾ ਕੇ ਰੱਖ ਦੀ। ਨਾ ਨਾ ਕੋਲੇ ਨਹੀਂ।
ਨਾ ਜਾਣੀਏ ਕੋਈ ਕੁੱਤਾ ਬਿੱਲਾ।
ਬਾਈ ਬਣ ਕੇ ਮੇਰਾ ਬਾਹਲਾ ਪੱਕਾ ਲਿਆਜੀਏ ਬੰਦਾ।
ਅੱਛਾ।
ਤੇ ਰਿਸ਼ਤਾ ਕਰਾਈ ਚੰਗਾ ਕੁੜੀ ਦਾ ਵਧੀਆ।
ਵਾਹ ਓਏ ਤੇਰੇ ਇੱਕ ਲੰਬੜ ਕਰਾਉਂ।
ਹਾਂ, ਤੂੰ ਕਰਾਉਣਾ ਵੀ ਬਾਹਲੇ ਭੰਤੇ ਆ ਨਾ।
ਘਰ ਤਾਂ ਸੁੱਖ ਨਾਲ ਖੁੱਲਾ ਓਏ।
ਹਾਂ, ਘਰ ਤਾਂ ਬਹੁਤ ਚੰਗਾ, ਸ਼ਤਾਬ ਬਹੁਤ ਆ ਬਾਈ।
ਨਹੀਂ ਹਾਂ ਬਹੁਤ ਆ ਭਾਈ, ਕੀ ਮੁੱਕਦਾ।
ਹਾਂ ਆ ਬੈਠਾ। ਹੋਰ ਬਾਈ ਬੰਤ ਸਿਆ?
ਠੀਕ ਹੈ ਠੀਕ ਹੈ, ਹੋਰ ਕਿਤੇ ਵਾਲਾ ਹੋਰ ਬਜ਼ੁਰਗੋ?
ਵਧੀਆ ਵਧੀਆ, ਹੋਰ ਭਾਈ?
ਹੋਰ ਸਿਹਤਾਂ ਠੀਕ ਹੈ ਜੀ?
ਵਧੀਆ ਵਧੀਆ, ਪਰਿਵਾਰ ਠੀਕ ਠਾਕ?
ਹਾਂ ਹਾਂ ਜੀ ਵਧੀਆ ਹੈ। ਬ-
ਬਜ਼ੁਰਗ ਆਪ ਮੈਨੂੰ ਕਿਉਂ ਕਹੀ ਜਾਂਦਾ ਸੀ?
ਹਾਂ।
ਕੁਰਸੀ ਲਿਆਵਾਂ ਕਿ ਬਹਿ ਜਾਓਗੇ ਬਜ਼ੁਰਗੋ ਮੰਜੇ ਤੇ?
ਬਜ਼ੁਰਗ ਤਾਂ ਬਸ ਕੋਈ ਨਹੀਂ, ਪਾਈ ਜਾਂਗੇ।
ਇੱ- ਬਹਿ ਜਾਓ ਬਹਿ ਜਾਓ ਇੱਧਰ ਬਹਿ ਜਾਓ।
ਨਹੀਂ ਚੱਕ ਲਿਆ ਯਾਰ, ਤੰਗ ਹੋਵਾਂ ਕਿ
ਹੈਂ?
ਕੋਈ ਨਹੀਂ।
ਬਹਿ ਜਾ, ਬਥੇਰਾ ਵੱਡਾ ਮੰਜਾ।
ਆ ਆ ਲੈ ਲੈ ਲੈ।
ਬਹਿ ਜਾ ਬਹਿ ਜਾ।
ਹੋਰ ਭਾਈ ਪਰਿਵਾਰ ਰਾਜੀ ਖੁਸ਼ੀ ਸਾਰਾ?
ਚੱਲ ਬਾਈ। ਹਾਂ ਆ, ਵਧੀਆ ਭਰਾਵਾ, ਤੂੰ ਦੱਸ।
ਹਾਂਜੀ ਹਾਂਜੀ ਠੀਕ ਹੈ ਬਜ਼ੁਰਗੋ, ਤੁਸੀਂ ਦੱਸੋ ਤੁਹਾਡਾ ਪਰਿਵਾਰ ਕੀ ਹਾਲ ਹੈ?
ਵਧੀਆ ਵਧੀਆ, ਹੋਰ ਬਾਲ ਬੱਚੇ ਸਭ ਰਾਜੀ ਖੁਸ਼ੀ ਆ?
ਹਾਂ ਠੀਕ ਹੈ ਜੀ ਵਧੀਆ।
ਇਹ ਤਾਂ ਭਰਾਵਾ ਬੰਤ ਕਿਤੇ
ਹਾਂ।
ਚਲੋ ਚੰਗੀ ਗੱਲ ਆ।
ਉਹ ਕਹਿੰਦੇ ਨੇ ਰੱਬੀ ਸਬੱਬੀ ਮੇਲ ਹੁੰਦੇ ਆ, ਅੱਜ ਕਿਤੇ ਟੱਕਰ ਗਿਆ।
ਅੱਛਾ। ਚਲ ਚੰਗੀ ਗੱਲ ਹੈ।
ਜਾਂਦਾ ਤਾਂ ਇਹ ਗਾਂਹ ਸੀਗਾ, ਮੈਂ ਇਹਨੂੰ ਆਖਿਆ ਭਰਾਵਾ ਮੇਰੇ ਨਾਲ ਚੱਲ ਕੇ ਨਾ।
ਅੱਛਾ, ਇਹ ਬਜ਼ੁਰਗ ਕਿਹੜੇ ਪਿੰਡ ਤੋਂ ਹੈ?
ਇਹ ਇਹ ਮੇਰਾ ਲਿਹਾਜੀ ਆ।
ਹੂੰ। ਉਹ ਲਿਹਾਜੀ ਤਾਂ ਹੈਗਾ, ਮੈਂ ਆਖਿਆ ਵੀ ਬਜ਼ੁਰਗ ਕਿਹੜੇ ਪਿੰਡ ਤੋਂ ਹੈ?
ਇਹਦਾ ਬਾਂਦਰਾਂ ਤੋਂ ਆ।
ਅੱਛਾ ਬਾਂਦਰਾਂ ਤੋਂ।
ਹਾਂ
ਸਾਡਾ ਤਾਂ ਰਿਸ਼ਤੇ ਰੁਸ਼ਤਿਆਂ ਦਾ ਕੰਮ ਆ ਬਜ਼ੁਰਗੋ, ਚੰਦਾ ਬਾਂਦਰਾਂ ਤੋਂ
ਠੀਕ ਆ ਠੀਕ ਆ। ਠੀਕ ਆ ਠੀਕ ਆ ਬਜ਼ੁਰਗੋ, ਠੀਕ ਆ।
ਹਾਂ
ਠੂ ਠੱਪ ਕਰਾਉਨੇ ਆ।
ਚਲ ਚੰਗੀ ਗੱਲ ਹੈ ਜੀ, ਚੰਗੀ ਗੱਲ ਹੈ।
ਸੁੱਖ ਨਾਲ ਛਤਾ ਤਾਂ ਬਹੁਤ ਕਰ ਛੱਡਿਆ ਭਾਈ ਹੈਂ।
ਹਾਂਜੀ ਰਿਸ਼ਤਾ ਤਾਂ ਫਿਰ।
ਹਾਂ ਹਾਂ ਆਹ ਤੂੜੀ ਦਾ ਭਰਿਆ ਪਿਆ ਬਈ ਕਮਰਾ, ਹੋ ਦੇਖ ਦੋ।
ਹਾਂ ਇਹ ਆਪਾਂ ਤਿੰਨ ਕਨਾਲਾਂ ਬਾਂਹ ਚ ਪਾਇਆ ਸੀ।
ਅੱਛਾ ਜੀ।
ਹੋਰ ਮੈਂ ਕਿਹਾ ਫਿਰ ਰੋਜ਼ ਰੋਜ਼ ਬਜ਼ੁਰਗੋ।
ਤਿੰਨ ਹੀ ਹੋਣਗੀਆਂ ਬਸ ਹੈਂ।
ਨਾ ਨਹੀਂ, ਇਹ ਕਹਿੰਦਾ ਵੀ ਤਿੰਨ ਕਨਾਲਾਂ ਚ ਹੀ ਆ ਪੂਰਿਆਂ ਚ, ਇਹ ਐ ਪੁੱਛਦਾ।
ਕਿਵੇਂ ਜੀ ਤਿੰਨ ਹੈ ਫਿਰ? ਹਾਂ ਤਿੰਨ ਕਨਾਲ, ਤਿੰਨ ਕਨਾਲ।
ਹਾਂ
ਅੱਛਾ ਅੱਛਾ।
ਪੈਲੀ ਆਪਣੇ ਕੋਲ ਹੈਗੀ ਆ ਦਸ ਕਿੱਲੇ।
ਤਿੰਨ ਚ ਹੀ ਆ।
ਅੱਛਾ ਜੀ, ਠੇਕੇ
ਹਾਂ
ਹਾਂ ਜੀ, ਦੋ ਦੋ ਮੋਟਰਾਂ ਹੈ।
ਤੇ ਲੈਂਦੇ ਹੋਗੇ? ਠੇਕੇ ਤੇ?
ਐਵੇਂ ਠੇਕੇ ਦੀ, ਆਪਦੀ ਘਰ ਦੀ।
ਨਹੀਂ, ਆਪਦੀ ਆ।
ਕਰੂ ਕਰੂ।
ਹਾਂ
ਹਾਂ ਕਰੂ ਆ।
ਠੀਕ ਆ ਠੀਕ ਆ, ਚਲੋ ਚੰਗੀ ਗੱਲ ਆ।
ਹਾਂ।
ਬਾਲ ਬੱਚੇ ਫਿਰ ਕੈ ਮੁੰਡੇ ਆ?
ਹਾਂ ਕੱਢਤਾ ਜੇ ਤੂੰ।
ਮੁੰਡੇ ਹੈਂ? ਅੱਛਾ, ਤੇ ਹੋਰ ਸਾਰੇ ਰਾਜੀ ਖੁਸ਼ੀ ਹਾਲ ਹਾਲ ਵੀ ਚੰਗੇ ਪਿਆ ਯਾਰ।
ਹਾਂ ਵਧੀਆ ਜਮਾ ਭਰਾਵਾ।
ਹੋਰ ਬਜ਼ੁਰਗ, ਹੋਰ ਬਜ਼ੁਰਗੋ ਫਿਰ ਸੰਦ ਆਪਾਂ ਮਾੜਾ ਥੋੜੀ ਲਈਦਾ।
ਉਹ ਬਸ।
ਨਹੀਂ ਕੰਮ ਤਾਂ ਠੀਕ ਆ, ਮੱਛੀ ਮੋਟਰ ਆਪਦੀ ਹੈ।
ਹਾਂ ਦੋ ਮੋਟਰਾਂ ਨੇ, ਦੋ
ਹਾਂ ਕੁੱਲ ਕੁੱਲ ਸਹੂਲਤ ਹੈ ਜੀ ਘਰੇ
ਨਹੀਂ ਨਹੀਂ ਚੰਗੀ ਗੱਲ
ਦੋ
ਸਾਰੀ।
ਆ ਭਾਈ।
ਮੋਟਰਾਂ ਨੇ, ਚੰਗਾ ਵੱਡਾ ਟਰੈਕਟਰ ਆ,
ਹਾਂ ਹਾਂ
ਅੱਛਾ ਅੱਛਾ।
ਇੱਕ ਗੱਡੀ ਆ,
ਅੱਛਾ ਅੱਛਾ।
ਹਾਂ।
ਤੇ ਉਹ ਮੋਟਰਸਾਈਕਲ ਵੀ ਹੈਗਾ ਕੋਲੇ।
ਚੋਰੀ ਦਾ?
ਨਾ ਹੈ ਫਿਰ ਤੇਰੀ ਉਹ ਗੱਲ
ਹਾਂ।
ਕਿਵੇਂ ਜੀ?
ਆਪਦਾ।
ਅੱਛਾ ਆਪਦਾ।
ਇਹ ਕਹਿੰਦਾ ਵੀ ਸੰਦ ਕਿੰਨੇ ਕੰਮ ਸਾਰੇ ਆ।
ਸੰਦ ਤਾਂ ਜੀ ਘਰ ਭਰਿਆ ਪਿਆ ਸੁੱਖੋ, ਖੇਤ ਅੱਜ ਕੱਦੂ ਕਰੀ ਜਾਂਦੇ ਸੀ, ਰਹਿੰਦਾ ਸੀ ਥੋੜਾ ਜਿਹਾ।
ਹਾਂ। ਅੱਛਾ ਅੱਛਾ।
ਹਾਂ
ਚਲੋ ਵਧੀਆ ਵਧੀਆ ਭਾਈ, ਜੇ ਬਸ ਛੱਡੋ ਮੁੰਡੇ ਨੂੰ।
ਹਾਂ
ਖਾਦੇ ਖੜਦੇ
ਤਾਂ ਐਂ ਕਰੋ ਜੀ ਬਜ਼ੁਰਗੋ, ਬੈਠੋ ਮੈਂ ਪਾਣੀ ਲਿਆਉਣਾ,
ਹਾਂ
ਪਾਣੀ
ਉਹ
ਬੈਠੇ ਬੈਠੇ ਲਿਆ
ਲਿਆਉਂਦੇ।
ਤੇ ਲੱਗੀ ਹੂ
ਹੋਰ
ਜੋ ਲਿਆ ਪਾਣੀ ਠੰਡਾ ਜਿਹਾ ਹੀ ਮਾੜਾ ਯਾਰ।
ਐਡੀ। ਕੋਈ ਨਹੀਂ ਜੀ, ਠੰਡਾ ਲਿਆਵਾਂ।
ਬਹੁਤ ਠੰਡਾ ਵੀ ਕੰਜਰ ਅੱਜ ਕੱਲ੍ਹ ਤੰਗ ਕਰਦਾ ਹੈ।
ਮੁੰਡੇ ਮੁੰਡੇ ਖੇਤ ਬੰਨੀ ਗਏ ਆ? ਜਿਹੜਾ ਮੁੰਡਾ ਦੇਖਣਾ ਆਪਾਂ ਖੇਤ ਬੰਨੀ ਗਿਆ ਹੈ?
ਨਾ ਨਾ ਇੱਥੇ ਹੀ ਆ।
ਅੱਛਾ ਕਰੀ ਆ ਹੈਂ। ਚਲੋ ਚਲੋ ਭਾਈ, ਕਰਨੇ ਹੀ ਆਪਦਾ ਕੋਈ ਕੰਮ ਧੰਦਾ।
ਹਾਂ ਦੇਖ ਲਈ ਮੁੰਡਾ ਵੀ ਕੋਈ ਨੀ।
ਤੂੜੀ ਵੀ ਸੁੱਖ ਨਾਲ।
ਹਾਂ ਹਾਂ ਪਸ਼ੂ ਆ ਯਾਰ, ਵਧੀਆ ਜਿਹਾ ਕਾਰੋਬਾਰ ਹੈ ਜੱਟ ਦਾ, ਇਹੋ ਜਿਹੀ ਗੱਲ ਨਹੀਂ ਹੈ।
ਖਾਸੀ ਰੱਖੀ ਬੈਠਾ ਹੋਏ। ਅੱਛਾ ਨਹੀਂ ਬੱਚਾ ਮਾੜੇ ਥਾਂ ਤੇ ਖਰ ਤੂੰ ਕਿਉਂ ਲਿਆਉਣਾ ਭਾਈ, ਮਾੜੇ ਥਾਂ ਪਰਚਣ ਵਾਲਾ ਪਰਚਣ ਵਾਲਾ ਨਹੀਂ, ਬੰਦੇ ਦਾ ਪਤਾ ਹੀ ਲੱਗ ਜਾਂਦਾ।
ਨਾ ਨਾ ਹਾਂ ਵਰਤਣ ਵਾਲਾ ਬੰਦਾ। ਮੇਰੀ ਤਾਂ ਚੰਦ ਸਰੀ ਨਾਲ ਪਹਿਲੇ ਦਿਨੋਂ ਹੀ ਲਿਹਾਜ਼ ਆ, ਅਸੀਂ ਤਾਂ ਇਕੱਠੇ ਖੇਡਦੇ ਰਹੇ ਆ।
ਠੀਕ ਆ, ਲੰਡੇ ਨੂੰ ਖੁੰਡਾ ਸੌ ਕੋ ਤੋਂ ਟੱਕਰਦਾ ਨਹੀਂ ਵੀ ਮਤਲਬ ਲਿਹਾਜ਼ ਬੰਦੇ ਨਾਲ ਪਾਈ ਜਾਂਦੀ ਆ।
ਤੂੰ ਕਿਵੇਂ ਖਾ ਲੰਡੇ ਨੂੰ ਖੁੰਡਾ ਸਾਲਾ ਨਾ, ਤੂੰ ਲੰਡਾ ਮੈਨੂੰ ਟੱਕਰਿਆ ਫੇਰ ਤੂੰ ਗੱਲ ਯਾਰ ਉਹ ਸਿੱਧੀ ਗੱਲ ਕਰ ਤੂੰ।
ਕਹਿਣ ਦਾ ਭਾਵ ਵੀ ਬੰਦੇ ਨਾਲ ਲਿਹਾਜ਼ ਪਾਈ ਜਾਂਦੀ ਆ। ਨਹੀਂ ਸਿੱਧੀ ਕਰਦੇ ਹਾਂ ਗੱਲ, ਆਪਾਂ ਕੀ ਮਾੜੀ ਕਰਦੇ ਹਾਂ।
ਹੂੰ
ਮੇਰੇ ਤਾਂ ਸਮਾਂ ਪਿੰਡ 'ਚ ਵਿਘਨ ਜਿਹਾ ਪੈ ਗਿਆ ਕੋਈ ਯਾਰ, ਹੋਰ ਕੋਈ ਬੰਦਾ ਕਹਿੰਦਾ ਮੈਂ ਉਹਦੇ ਪਰਚਾ ਕਰਾ ਦੂੰ, ਮੈਂ ਕਰ ਦੂੰ, ਹੋਰ ਯਾਰ
ਕਿਉਂ ਓਏ ਪਰਚਾ ਕੀ ਕੋਈ ਚੋਰੀ ਚਾਰੀ ਦੀ ਮਹਿਸੂਸ ਖੋਲਿਆ ਹੈ ਕਿ?
ਊਂ ਹੀ ਬਸ ਲਾਗ ਡਾਟ ਕੀ ਕਿਸੇ ਨੇ ਕਹਿ ਤਾ ਹੋਊਗਾ, ਹਾਂ ਕਿ ਐਂ ਕਰ ਦੂੰ ਜੀ, ਮੈਂ ਬਾਹ ਕਰ ਦੂੰ ਜੀ।
ਅੱਛਾ ਅੱਛਾ ਜੀ, ਫਿਰ ਐਂ ਕਿਉਂ ਕਹਿ ਦਿੰਦੇ ਆ?
ਹਾਂ ਮੈਂ ਕਿਹਾ ਸਿਰ ਇਹਨਾਂ ਕੰਮਾਂ 'ਚ ਕੀ ਪਿਆ, ਆਪ ਤੋਂ ਨਹੀਂ ਚੱਲਿਆ ਜਾਣਾ, ਤੂੰ ਤਾਂ ਕਰਾ ਦੇਗਾ।
ਲਓ ਜੀ,
ਸਹੀ ਗੱਲ ਆ, ਵਾਰੀ ਸਾਰਿਆਂ ਦੀ ਆ ਜਾਂਦੀ ਹੈ ਵਾਰੀ ਸਿਰ।
ਫੜ ਲਿਆ
ਲਓ ਬਜ਼ੁਰਗੋ, ਪਾਣੀ ਲੈ ਲਓ।
ਪਾਣੀ ਲੈ ਲਓ ਠੰਡਾ।
ਪਾਈ ਆ, ਸ਼ਾਬਾਸ਼।
ਆਹਾ
ਜੈ ਚਲਬੁੱਟੂ ਨਾਥ, ਜੈ ਬਾਬਾ ਸੰਬਾਦਾ, ਜੈ ਕਿੱਦਾਂ ਵਾਲੀ,
ਇਹ ਕੀ ਕਰੀਏ ਨਾ ਢੰਗ ਜੇ।
ਕਿਵੇਂ
ਜੈ ਮੇਖਾਂ ਵਾਲਾ, ਜੈ ਝੋਲੂ ਨਾਥ, ਜੈ ਜੈ
ਹਾਂ ਓਏ,
ਕਿਵੇਂ ਇਹ ਬਜ਼ੁਰਗ ਕੀ ਪਾਠ ਜਾ ਕਰੀ ਜਾਂਦੇ ਆ?
ਸ਼ਕਰਗੰਜ। ਇਹ ਟੱਕਰ ਨਾ ਬੰਦਾ
ਇਹ ਪਹਿਲਾਂ ਪਾਣੀ, ਕੋਈ ਪਾਣੀ ਪੀਵੇ ਛਿੱਟਾ ਕੱਢਦਾ, ਚਾਹ ਪੀਵੇ ਛਿੱਟਾ ਕੱਢਦਾ, ਰੋਟੀ ਖਾਵੇ ਤਾਂ ਉਹਦੀ ਬੁਰਕੀ ਕੱਢਦਾ ਰੱਬ ਦੇ ਨਾਂ ਦੀ।
ਅੱਛਾ ਜੀ, ਚਲੋ ਚੰਗੀ ਗੱਲ ਆ, ਕੋਈ ਹੁੰਦਾ ਹੀ ਅਗਲੇ ਦਾ।
ਹਾਂ ਇਹ ਕਈ ਬੰਦਿਆਂ ਨੂੰ ਹੁੰਦਾ ਭਾਈ ਆਪਦਾ।
ਹਾਂ ਹਾਂ, ਹੁੰਦਾ ਹੁੰਦਾ ਜੀ।
ਤੂੰ ਵੀ ਪੀ ਲੈ ਬਹੁਤ ਆ।
ਮੈਂ ਤੁਸੀਂ ਤਾਂ ਨਹੀਂ ਲੈਣਾ ਹੋਰ?
ਨਾ ਨਾ ਬਹੁਤ ਭਾਈ ਬਹੁਤ।
ਠੀਕ ਠੀਕ, ਚੰਗੀ ਗੱਲ। ਠੰਡਾ ਤਾਂ ਨਹੀਂ ਬਜ਼ੁਰਗੋ ਪਾਣੀ ਵਾਲਾ?
ਨਾ ਨਾ ਬਸ ਬਸ ਨਾ ਆ ਟਰੇ 'ਚ ਹੀ ਧਰ ਦੇ।
ਹੋਰ ਲਾਉਂਗੇ? ਹੈ
ਭੈਣ ਭੈਣ ਦਾ ਯਾਰ ਦਾੜੀ ਦੂੜੀ ਤਾਂ ਛੋਟੀ ਕਰਾ ਲੈਂਦਾ।
ਛੋਟੀ ਆ ਦਾੜੀ ਤਾਂ।
ਕੌਣ ਹੋ ਵੱਡੀ ਲੱਗਦੀ ਆ ਯਾਰ।
ਡੇਕਾਂ ਡੂਕਾਂ ਵੀ ਛਾਂਗਣ ਵਾਲੀਆਂ ਸੀ,
ਹੂੰ
ਡੇਕਾਂ ਦਾ ਹੀ ਆਇਆ ਨਾ, ਹੁਣ ਫਿਰ ਛਾਂ ਦੀ ਲੋੜ ਹੈ।
ਛੰਗਾ ਜਿਹਾ ਕਰ ਦਿੰਦੇ, ਸੌਣ ਭਾਦੋ ਚ ਬਣ ਜਾਂਦੀਆਂ ਵਧੀਆ।
ਹਾਂ ਆ ਕੰਜ ਦੇ ਨਾਮ ਬੰਦ ਪੱਗ ਪੁੱਗ ਗਹਿਣ ਕਣ ਕੋਈ ਲਾ ਦਿੰਦਾ, ਮੁੰਡਾ ਖੁੰਡਾ ਇਹ ਤਾਂ ਬਣ ਜਾਂਦਾ।
ਇਹ ਤਾਂ ਬਜ਼ੁਰਗ ਨੇ ਨਿਗਾਹ
ਮੁੰਡਾ ਖੁੰਡੇ ਨਹੀਂ ਯਾਰ
ਉਹੀ ਗੱਲ
ਬਣਵਾਈ ਹੋਊ ਹੈ,
ਹੈ।
ਹੈਂ।
ਬਜ਼ੁਰਗ ਨੇ ਨਿਗਾਹ ਬਣਵਾਈ ਹੋਊ ਹੈ।
ਨਾ ਉਹੀ ਲਾ ਲੈਂਦਾ ਧੁੱਪ ਤੋਂ,
ਮੈਂ ਕਾਹਦਾ ਬਜ਼ੁਰਗ ਆ ਯਾਰ ਹੈ।
ਅੱਛਾ ਧੁੱਪ ਤੋਂ,
ਧੁੱਪ ਤੋਂ ਲਾ ਲੈਂਦਾ।
ਹਾਂ,
ਚਲੋ ਚਲੋ ਭਾਈ, ਇਹ ਲੋਟ ਆ ਨਹੀਂ, ਅੱਖਾਂ 'ਚ ਮੁੜਕਾ ਪਈ ਜਾਂਦਾ ਮੈਂ।
ਹੋਰ ਰੇਤਾ ਮਿੱਟੀ ਪੇ ਤੈਨੂੰ ਪਤਾ
ਹਾਂ ਮੇਰੇ ਤਾਂ ਆਪ ਨਿਗਾਹ ਜੀ ਬਣੀ, ਮੈਂ ਮੁੜਕਾ ਪੈਂਦਾ ਅੱਖਾਂ 'ਚ, ਐਨਕ ਲਾ ਕੇ ਰੱਖਦੇ ਹਾਂ ਭਰਾਵਾ।
ਵਧੀਆ ਅੱਖਾਂ ਠੰਡੀਆਂ ਰਹਿੰਦੀਆਂ, ਇਹਦੇ ਨਾਲ ਛਾਂ ਪੈਂਦੀ ਆ।
ਹਾਂ ਹੂੰ
ਇਹ ਸ਼ੁਰੂ ਤੋਂ ਸੁਭਾਅ ਹੈ ਬਜ਼ੁਰਗੋ ਮੈਨੂੰ, ਐਨਕ ਬਣਾਉਣੀ ਮੈਂ ਸਾਰਦਾ।
ਅੱਛਾ ਅੱਛਾ, ਨਹੀਂ ਨਹੀਂ ਚੱਲ ਇਹ ਵੀ ਲੋਟ ਆ। ਕਿਸੇ ਬੰਦੇ ਨੂੰ ਧਵੇ ਦੀ ਗੱਲ ਹੁੰਦੀ ਆ, ਕਿਸੇ ਨੂੰ ਦੇਣ ਦੀ ਪਾਈ ਜਾਂਦਾ ਕਿ ਨਹੀਂ ਵੀ।
ਹਾਂ ਹਾਂ ਹਾਂ, ਲੈ ਇੱਧਰ ਧਰ ਦੇ ਗਰਜਾਲ।
ਉਹ
ਕਿਵੇਂ ਜੀ?
ਉਹ ਗੱਲ ਕਰਦੇ ਆ ਟੋਡੀ, ਕਿਸੇ ਨੂੰ ਕਿਵੇਂ ਢਵਾ, ਕਿਸੇ ਨੂੰ ਕਿਵੇਂ।
ਉੱਥੇ ਗੱਲ
ਅੱਛਾ,
ਹਾਂ ਚੱਲਿਆ ਬਜ਼ੁਰਗਾ ਫਿਰ ਮਾਰ ਬੋਲ ਮੁੰਡੇ ਨੂੰ, ਚੱਲ ਗਏ ਯਾਰ, ਕੋਈ ਕਰਾਂਗੇ ਕੰਮ ਧੰਦਾ।
ਕਿਵੇਂ ਬਜ਼ੁਰਗੋ?
ਭੁੱਖ ਹੋ ਜਾ। ਐ ਇਹ ਕਹਿੰਦਾ ਵੀ ਮਤਲਬ ਹੋਰ ਕੋਈ ਹੈਗਾ ਕੁਛ?
ਮੈਂ ਕਿਹਾ ਸਾਰੇ ਹੀ ਆ, ਘਰ ਹੀ ਭਰਿਆ ਪਿਆ।
ਹੋਰ ਤਾਂ ਸਾਰਾ ਕੁਝ ਹੁਣ ਘਰ ਬਾਰ ਸਾਰਾ ਤਾਂ ਘਰ ਭਰਿਆ ਪਿਆ ਹੈ।
ਸਾਰਾ ਕੀ ਗੱਲਾਂ ਜਿਹੀਆਂ ਕਰੀ ਜਾਂਦਾ ਯਾਰ ਤੂੰ, ਮੁੰਡੇ ਨੂੰ ਛੱਡੋ ਯਾਰ।
ਮੁੰਡੇ ਨੂੰ ਹੀ
ਕੌਣ ਆ?
ਹੋਰ ਮੁੰਡਾ ਦੇਖ ਕੇ ਚੱਲ ਗਏ ਪਰੇ ਕੋ।
ਮੈਂ ਹੀ ਆਈ ਮੁੰਡਾ।
ਇਹ ਰੱਬ ਬੇੜਾ ਬਾਜੇ ਤੇਰਾ ਆ ਬੁੜੇ ਨੂੰ ਓਏ ਤੂੰ
ਕਿਉਂ ਲੈ ਬੁੜਾ ਕੜੇ ਪਾਸੋਂ?
ਬਜ਼ੁਰਗੋ ਹਿਸਾਬ ਨਾਲ ਗੱਲ ਕਰ, ਮੈਂ ਬੜਾ ਕਿਹੜੇ ਪਾਸੇ ਹੋਇਆ?
ਹਾਂ ਬਾ,
ਯਾਰ, ਝੇੜ ਨਾ ਕਰੋ ਯਾਰ, ਮੁੰਡਾ ਛੱਡੋ ਯਾਰ।
ਉਹ ਝੇੜ ਕਾਹਦੀ ਹੈ ਯਾਰ?
ਨਹੀਂ ਨਹੀਂ ਬਜ਼ੁਰਗੋ, ਮੈਂ ਹੀ ਇੱਥੇ ਇਕੱਲਾ ਹੈਗਾ, ਮੈਂ ਇੱਥੇ ਹੋਰ ਕੌਣ ਹੈ?
ਹਾਂ
ਆਪ ਨੂੰ ਆਪ ਹੀ ਦਿਖਾਈ ਜਾਂਦਾ ਤਾਂ ਪਹਿਲੀ ਵਾਰ ਦੇਖਿਆ ਯਾਰ।
ਲੈ,
ਤੇ ਆਪ ਨੂੰ ਆਪ ਹੀ ਦਿਖਾਊ ਜੋ ਕੋਈ ਹੈ ਨਹੀਂ ਹੋਰ ਬਜ਼ੁਰਗੋ।
ਤੂੰ ਕਾ ਕਾਹਦਾ ਓਏ ਠੁੱਠਿਆ ਮੈਨੂੰ ਲਈ ਫਿਰਦਾ ਸਾਲਾ ਜ਼ਮੀਨ ਦਾ ਸੱਤਰ ਸਾਲਾਂ ਦਾ ਬੁੜਾ ਯਾਰ,
ਉਹ ਜ਼ਮੀਨ ਬਾਹਲੀ ਆ ਭੈਣ ਦਾ ਯਾਰਾ, ਜ਼ਮੀਨ ਬਾਹਲੀ ਆ, ਲੈ ਐਵੇਂ ਸੱਤਰ ਸਾਲਾਂ ਦਾ।
ਹੈ ਫਿਰ ਬਜ਼ੁਰਗੋ ਸੱਤ ਪੈਂਤੀ ਸਾਲ ਉਮਰ, ਆਧਾਰ ਕਾਰਡ ਦੇਖ ਲਿਓ।
ਹਾਂ ਹਾਂ,
ਪੈਂਤੀ ਸਾਲ ਦਾ ਕਰ ਛੋਟੀ
ਇਹਦਾ ਮੇਰੇ ਲੱਤ ਤੇ ਸੱਟ ਵੱਜ ਗਈ, ਸਰੀਰ ਕਮਜ਼ੋਰਾ ਪੈ ਗਿਆ।
ਇਹ ਤਾਂ ਹੱਥ ਆ ਇਹਨੂੰ,
ਕਮਜ਼ੋਰਾ ਪੈ ਗਿਆ।
ਉਹ ਛੋਟੀ ਤੇ ਤਾਂ ਤੁਰਦਾ ਇਹ।
ਹਾਂ
ਇਹਦੀ ਬੇਟੀ ਕੀ ਲੋੜ ਹੈ, ਪੰਜ ਚਾਰ ਸਾਲ ਹੀ ਕੱਟੂ
ਕਾਹਦੇ ਨਾਲ ਪੰਜ ਕੋਈ ਹਿਸਾਬ ਨਾਲ ਗੱਲ ਕਰੋ।
ਲੈ ਐਵੇਂ ਕੱਟੂ ਯਾਰ ਚੰਦ ਤੂੰ, ਉਹੀ ਗੱਲ ਯਾਰ।
ਲਿਖੀ ਜਾਂਦਾ ਯਾਰ। ਇਹ ਗੁਰਦਿਆਲ ਕੋਈ ਚੰਗੀ ਗੱਲ ਹੈ ਯਾਰ?
ਕੱਟੂ ਪੰਜ ਸਾਲ
ਕੋਈ ਚੰਗਾ ਥਾਂ ਦਿਖਾ ਯਾਰ।
ਓਏ ਕੋਈ ਨਹੀਂ, ਤੂੰ ਦਸ ਰੁਪਏ ਵੱਧ ਲੈ ਲਈ, ਦਸ ਰੁਪਏ ਵੱਧ ਕਰ ਲਈ,
ਦਸ ਰੁਪਈਏ ਵੱਧ ਨਾਲੇ ਹੋਰ
ਗੁਰਦਿਆਲ ਯਾਰ ਤੈਨੂੰ ਸਾਰਾ ਕੁਝ ਪਤਾ ਹੈ ਮੇਰੇ ਬਾਰੇ, ਤੂੰ ਪਹਿਲਾਂ ਦੱਸ ਕੇ।
ਕੋਈ ਨਹੀਂ। ਓਏ
ਯਾਰ। ਤੁਸੀਂ ਝੇੜ ਨਾ ਕਰੋ, ਮੁੰਡਾ ਛੱਡੋ ਯਾਰ।
ਉਹ ਬਜ਼ੁਰਗੋ ਯਕੀਨ ਕਿਉਂ ਨਹੀਂ ਕਰਦੇ? ਲੈ ਦੇਖ ਲਓ, ਹੈ ਹੈ ਹੀ ਨਹੀਂ ਕੋਈ, ਮੈਂ ਇਕੱਲਾ, ਮੈਂ ਹੀ ਮੁੰਡਾ ਹੈ।
ਅਹੀਂ ਨਹੀਂ ਕਰੇ ਕੋਈ, ਇਹੀ ਕੱਲਾ
ਲੈ ਆਪ ਹੀ ਦਿਖਾਈ ਜਾਂਦਾ ਯਾਰ ਆਪ ਨੂੰ, ਫਿਰ
ਮੈਂ ਦਿਖਾਣਾ ਤੈਨੂੰ ਵੀ ਆਹ ਬੰਦਾ,
ਯਾਰ ਆਪ ਨੂੰ ਆਪ ਹੀ ਦਿਖਾਊਂਗਾ,
ਆਪ ਹੀ ਗੱਲਾਂ ਕਰੀ ਜਾਂਦਾ ਯਾਰ। ਫਿਰ ਇਹ ਕੀ ਗੱਲ,
ਤੇ ਹੋਰ ਕੌਣ ਗੱਲ ਕਰੂਗਾ?
ਹੋਰ ਕੌਣ ਕਰੂ?
ਇਹ ਕੀ ਹੋਈ? ਅਕੇਲੇ ਆਪ ਹੀ ਪਾਣੀ ਲਿਆਇਆ, ਆਪ ਹੀ ਦਿਖਾਈ।
ਲੈ ਹੋਈ ਤੇ ਆਪ ਹੀ ਲਿਆਉਂਗਾ, ਜੇ ਕੋਈ ਹੈ ਨਹੀਂ ਘਰੇ।
ਤੇ ਹੋਰ ਤੈਨੂੰ ਫੇਰ ਕਹਾਂਗਾ ਪਾਣੀ
ਨਹੀਂ ਯਾਰ,
ਹਾਂ
ਦਾ ਨਾਂ ਨਹੀਂ ਲਿਆ।
ਮੇਰੇ ਨੀ ਇਹ ਗੱਲ ਫਿਰ ਬੁੜੇ ਨੂੰ ਕਰਾਈ ਜਾਂਦਾ ਯਾਰ,
ਯਾਰ ਮੈਂ ਫਿਰ ਹੈ ਤੁਹਾਡੀ ਇੱਜ਼ਤ ਕਰਦਾ ਵੀ ਵੱਡੇ ਹੋ ਲਿਖੀ ਜਾਂਦਾ।
ਦਿਖੀ ਜਾਂਦਾ ਯਾਰ।
ਬੁੜੇ ਨੂੰ ਕੁਛ ਨਹੀਂ ਹੋਇਆ, ਜ਼ਮੀਨ ਜਾਇਦਾਦ ਚੰਗੀ ਆ।
ਮੈਂ ਕੋ ਘੋੜੀ ਵਰਗਾ ਜੇ ਭਾਂ ਕੋਲ, ਮੈਂ ਤਾਂ ਲਚੀਕ ਆ ਲੱਤ।
ਆ ਵੇਖਾ, ਇਹ ਤਾਂ ਉਹੀ ਲੱਤ ਦੇ ਸੱਟ ਵੱਜੀ ਆ, ਆ ਦੇ ਕੁਛ ਨਹੀਂ ਹੋਇਆ,
ਹਾਂ
ਅੱਛਾ,
ਮੈਂ ਤਾਂ ਲੱਤ ਆ ਇਹਦਾ ਕਰਕੇ ਸਰੀਰ ਕਮਜ਼ੋਰਾ ਪੈ ਗਿਆ, ਸੱਟ ਵੱਜ ਗਈ।
ਐਕਸੀਡੈਂਟ ਹੋ ਗਿਆ ਸੀ। ਚੋਬਰ ਆ।
ਨਹੀਂ ਤੋਰਾ ਤਾਂ ਠੀਕ ਆ ਕਮਾਣੀ ਵਾਲੇ ਆਛੇ ਮੈਨੂੰ
ਹਾਂ ਤੋਰਾ ਤਾਂ ਜਮਾ
ਹਾਂ
ਨਹੀਂ, ਤੋਰਾ ਤਾਂ ਠੀਕ ਆ।
ਨਹੀਂ ਠੀਕ ਆ ਬੰਦਾ ਪਾ, ਇਹਦਾ ਸਹਾਰਾ ਬਾਈ ਇੱਕ ਇਹਦਾ ਹੂੰ, ਹੋਰ ਕੁਛ ਨਹੀਂ।
ਇਹ ਇਹੀ ਜੀ ਕੋਈ ਗੱਲ ਨਹੀਂ। ਹਾਂ ਲਾਣੇ ਘਰਾਲੇ ਵਾਲੇ ਆ, ਕੋਈ ਐ ਕੋਈ ਨੰਗ ਮਲੰਗਾ।
ਹਾਂ
ਉਹ ਤਾਂ ਦਿਸੀ ਜਾਂਦਾ, ਤਾਂ ਹੀ ਹੋ ਗਿਆ। ਹਾਂ, ਤਾਂ ਹੀ ਹੋ ਗਿਆ,
ਹਾਂ
ਚੰਗਾ
ਤਾਂ ਹੀ ਤਾਂ ਹੋ ਗਿਆ ਫਿਰ
ਨਹੀਂ ਆਏ ਨਹੀਂ, ਇਹਦੇ ਇੱਕ ਸੀਗੀ
ਕੀ ਹੋ ਗਿਆ?
ਠਾਕ।
ਪਹਿਲਾਂ, ਉਹ ਵਿਚਾਰੀ ਗੁਜ਼ਰ ਗਈ।
ਤੇ ਛਾਕ ਹੋ ਮੈਂ ਪਹਿਲਾਂ ਲਿਆ ਨਹੀਂ ਆ ਲੱਤ ਤੇ ਫਿਰ ਸੱਟ ਵੱਜ ਗਈ, ਮੈਂ ਮਾੜੀ ਲੱਤ ਤਾਂ ਠੀਕ ਹੋਣ ਦੇ।
ਅੱਛਾ, ਹਾਂ, ਇਹ ਵੀ ਗੱਲ ਤੇ ਥੇ ਝੂਠਾ ਨਹੀਂ ਵੱਜਦਾ ਵੀ ਕਿ ਕੁੱਕ ਮੋਟਰਸਾਈਕਲ ਦੀ ਵੱਜਦੀ ਨਹੀਂ, ਲੱਤ ਨੂੰ ਝੂਟਾ ਪਾਈ ਜਾਂਦਾ।
ਹਾਂ ਕਿਵੇਂ ਝੂਠਾ? ਹਾਂ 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 ਹਾਂ
ਮਾਂ ਪਿਓ ਸੀ ਉਹ ਗੁਜ਼ਰ ਗਿਆ ਛੋਟੇ ਹੁੰਦੇ ਦਾ, ਐ ਕੱਲਾ ਹੀ ਭਰਾ ਗਾ।
ਹਾਂ, ਇਹ ਵੀ ਗੁਜ਼ਰ ਜੂ, ਇਹਨੇ ਇਹ ਕਿਹੜਾ ਰਹੂ, ਇਹ ਵੀ ਗੁਜ਼ਰ ਜੂ।
ਹਾਂ ਕਿਵੇਂ ਹਿਸਾਬ ਨਾਲ ਹੈ ਫਿਰ ਲੈ ਜਾ ਯਾਰ ਗੱਦਾ
ਸਾਰਿਆਂ ਨੇ ਗੁਜ਼ਰ ਜਾਣਾ ਯਾਰ, ਅਬ ਤੂੰ ਰਵੇਂਗਾ ਮੈਂ ਰਹੂੰਗਾ।
ਗੱਲ ਪਰਿਵਾਰਕ
ਲਿਆਉ।
ਉਹ ਖੜ ਜਾ, ਕੋਈ ਨਹੀਂ ਗੱਲ ਟਕਿਆ ਲੈਂਦੇ ਆ।
ਪਰਿਵਾਰਕ ਗੱਲ ਕਰੀਏ ਯਾਰ ਇਹ।
ਇਹਦਾ ਬਜ਼ੁਰਗੋ ਠੀਕ ਹੈ, ਕੋਈ ਇੱਥੇ ਕੱਟ ਕੇ ਦਿਖਾਏ, ਮੈਨੂੰ ਪਤਾ ਮੇਰਾ ਮਾਂ ਪਿਓ ਤੁਰ ਗਿਆ, ਮੈਂ
ਹਾਂ,
ਹਾਂ ਬੰਦੇ ਦੇ ਬਹੁਤ ਦਿਲ ਤੇ ਸੱਟਾਂ ਵੱਜੀਆਂ ਇਹਦੇ।
ਕਿਵੇਂ ਕਰਦਾ। ਹਾਂ ਮੈਨੂੰ ਸੱਟਾਂ ਲੈ ਕੇ ਬਹਿ ਗਈਆਂ, ਉਮਰ ਨਹੀਂ
ਨਹੀਂ ਠੀਕ ਆ ਗੱਲ, ਹੋ ਜਾਂਦਾ
ਹਾਂ
ਵਾਲੀ ਵੱਡੀ,
ਹੋ ਜਾਂਦਾ ਪਰ
ਉਹਨੇ ਉਹਨੇ ਫਿੱਕਾ ਪਾਤਾ ਇਹਨੂੰ।
ਸੱਟਾਂ ਬਹੁਤ ਵੱਜ ਗਈਆਂ। ਹਾਂ ਕੱਲਾ
ਕੱਲੇ ਹੀ ਭਾਈ ਆ ਹੈ।
ਹਾਂ ਕੱਲਾ ਹੀ ਆ,
ਹੀ ਹੈ ਕੱਲਾ ਦਾ।
ਅੱਛਾ
ਦਸ ਕਿੱਲੇ ਬਾਹਨ
ਹਾਂ
ਅੱਛਾ, ਢਾਣੀ ਢਾਣੀ ਕਰਕੇ ਕੋਈ ਵਿਚੋਲਾ ਉੱਪਰ ਹੀ ਨਹੀਂ, ਇਹ
ਸਾਰੇ ਸੰਦ ਆ।
ਹਾਂ
ਹਾਂ ਬਸ ਐਂ ਅਗਲਾ ਕਹਿੰਦਾ ਨਿਗਾਹ ਚ ਨਹੀਂ
ਗੱਲ ਪਿੰਡੋਂ ਦੂਰ।
ਇੱਕ ਆ ਮੈਂ ਲੀੜਾ ਕੱਪੜਾ ਜੀ, ਮੈਂ ਸ਼ੁਰੂ ਤੋਂ ਮੈਨੂੰ ਆ ਪੰਜਾਬੀ ਵਿਰਸੇ ਨਾਲ ਪਿਆਰ ਹੈ।
ਆਉਂਦਾ। ਹਾਂ ਆ ਦੇਖ,
ਹਾਂ, ਪੁਰਾਣਾ ਬਜ਼ੁਰਗਾਂ ਵਾਲਾ
ਬਾਦਸ਼ਾਹ ਬਜ਼ੁਰਗਾਂ ਵਾਲਾ ਉਹ ਲੀੜਾ
ਹਾਂ
ਇਹ ਇਹ ਬਹੁਤ ਸਿਆਣੀ ਗੱਲ ਹੈ ਤੇਰੀ।
ਕੱਪੜਾ, ਉਹ ਛੋਟੇ ਮੂੰਹ ਵਾਲਾ ਕਾ ਦੇਖ ਬੁੜਾ ਹੈ, ਅਗਲੇ ਨੂੰ ਕੀ ਪਤਾ
ਹਾਂ, ਇਹ ਗੱਲ ਤੇਰੀ,
ਇਹ
ਇਹ ਚੀਜ਼ ਬਾਰੇ, ਨਵੇਂ ਮੁੰਡਿਆਂ ਨੂੰ ਪਤਾ ਨਹੀਂ। ਨਹੀਂ ਹਾਂ
ਇਹ ਇਹ ਗੱਲ ਤੁਹਾਡੀ ਮੰਨ ਗਿਆ ਮੈਂ।
ਅੰਗਰੇਜ਼ਾਂ ਨਾਲ ਨਹੀਂ ਕਹਿੰਦਾ ਆਪਾਂ ਪੈਂਟਾਂ ਸ਼ਰਟਾਂ ਕਰਨੀਆਂ।
ਬਸ ਮੇਰਾ ਬਾਪੂ ਐ ਪਾਉਂਦਾ ਹੁੰਦਾ ਸੀ, ਉਵੇਂ
ਹੂੰ
ਹਾਂ,
ਦੇਖ ਕੇ ਮੈਂ ਉਹ ਕੱਪੜੇ।
ਬਸ
ਨਹੀਂ ਵੱਡੀ ਗੱਲ ਆ ਇਹਦੀ, ਆਹ ਚੀਜ਼ ਤੋਂ ਮੈਂ ਮੰਨ ਗਿਆ ਮੈਂ।
ਹਾਂ, ਮੈਂ
ਰਿਸ਼ਤਾ ਇਹਨੂੰ ਕਰਾ ਦੂੰ ਯਾਰ,
ਕਰਾ ਦੇਗਾ
ਮੈਨੂੰ ਪਿਆਰ ਆ ਜੀ।
ਕਰਾ ਦੂੰ ਇਹ ਬੰਦੇ ਨੂੰ, ਮੈਂ
ਬਾ ਚੋਬਰਾ
ਹਾਂ,
ਮੰਨ ਗਿਆ ਯਾਰ।
ਆਹ ਕੰਡਾ ਕੱਢ ਫਿਰ ਤੈਨੂੰ
ਪੁਰਾਣੇ ਕਲਚਰ ਨਾਲ ਨਾ ਮੈਨੂੰ ਪਿਆਰ
ਹਾਂ
ਮੰਨ ਜੂ।
ਆ, ਸੱਭਿਆਚਾਰ ਨਾਲ ਸਾਂਭ ਕੇ ਰੱਖੀ ਹੈ ਚੀਜ਼।
ਆ ਵੇ
ਹਾਂ, ਇਹ ਚੀਜ਼ ਵੱਡੀ ਗੱਲ ਆ।
ਇਹੋ ਜਿਹੇ ਬਿਰਲੇ ਬੰਦੇ ਇੱਥੇ ਹੋਣਗੇ, ਤੈਨੂੰ
ਹਾਂ
ਬਿਰਲੇ ਜੀ ਬਿਰਲੇ,
ਸਾਰਾ ਪੰਜਾਬ ਘੁੰਮ ਲਈ।
ਹਾਂ,
ਇਹ ਤਾਂ ਭਗਤ ਬੰਦਾ ਸਾਧ ਯਾਰ,
ਫੇਰ
ਮੈਂ ਤਾਂ ਜੀ ਬਸ ਕੱਲਾ, ਮੈਨੂੰ ਪਤਾ ਮੰਜਾ ਮੰਜਾ
ਕੁੜੀ ਕੁੜੀ ਰਾਜ ਕਰੂ।
ਕੁੜੀ ਮੈਂ ਕਿਹਾ ਮੌਜਾਂ ਮਾਰੂ।
ਵੜ ਵੜ ਖਾਂਦਾ ਰਾਤ ਨੂੰ।
ਹਾਂ, ਨਹੀਂ ਨਹੀਂ, ਮੰਨ ਗਏ ਗੱਲ।
ਆ ਦੇਖ ਪੁਰਾਣਾ ਦੇਖ ਕੋਕੇ ਲੱਗੇ ਖੁੰਡੇ ਚਾਹ ਦੇ ਬਜ਼ੁਰਗਾਂ ਕੋਲੇ ਆ ਹੁੰਦੇ ਸੀ।
ਹਾਂ ਹਾਂ, ਆ ਖੁੰਡਾ।
ਹਾਂ, ਇਹ
ਹਾਂ
ਆ ਦੇਖਾ ਫੇਰ
ਇਹ ਗੱਲ ਮੰਨ ਗਿਆ ਉਹ ਪੁਰਾਣੇ ਆਏ ਹੁਣ।
ਹਾਂ,
ਐਂ ਟੌਰੇ ਛੱਡਦੇ ਹੁੰਦੇ ਗੱਭਰੂ ਜਵਾਨ।
ਹਾਂ,
ਉਹ ਤਾਂ ਮੇਰੇ ਬਾਰੇ ਗੁਰਦਿਆਲ ਨੂੰ ਸਾਰਾ ਪਤਾ, ਮੇਰੇ ਤਾਂ
ਹਾਂ
ਇਹ ਤਾਂ ਫਿਰ ਸਾਡੇ ਪੁਰਾਣੀਆਂ ਗੱਲਾਂ ਦੇਖ ਲੈ ਯਾਰ, ਇਸ ਕੇ ਮੁੰਡਾ ਹੁਣ ਨਵੀਂ ਉਮਰ ਤਾਂ ਕੋਈ ਐ ਬਣਦਾ ਹੀ ਨਹੀਂ ਚਾਦਰਾ
ਸੱਟਾਂ ਵਾਲੀਆਂ ਵੱਜੀਆਂ। ਹਾਂ, ਕੋਈ ਨਹੀਂ ਬੰਨ੍ਹਦਾ ਜੀ।
ਕੋਈ ਨਹੀਂ ਬੰਦਾ ਭਾਈ ਚਾਰੇ
ਚੌਰੇ ਵਾਲੀ ਪੱਗ। ਇਹ ਗੱਲ
ਹਾਂ, ਮੈਨੂੰ ਮੈਨੂੰ ਸ਼ੌਂਕ ਹੈ।
ਸ਼ਰਮ ਮੰਨਦੇ ਆ ਭਰਾਵਾ।
ਇਹ ਗੱਲ ਮੰਨ ਗਿਆ।
ਹਾਂ,
ਤੂੰ ਐਂ ਕਰ
ਉਹ ਆਏਂ ਇੱਥੇ ਰਾਜ ਕਰੂ ਕੁੜੀ ਯਾਰ, ਇਹਨੇ ਕਿਹੜਾ ਵਿਚਾਰੇ ਨੇ ਲੈਣੀ ਹੈ ਕਿ ਨਹੀਂ?
ਓਏ ਓਏ
ਕੀ ਲੈਣੀ ਹੈ ਜੀ? ਨਹੀਂ, ਨਾ ਨਾ, ਆਪਾਂ ਤਾਂ ਦੇਖੋ ਜੀ, ਭਾਵੇਂ ਕੱਲੀ ਕੁੜੀ ਤੋਰਦਾ ਨਾ ਕੱ- ਕੱਲੇ ਕੱਪੜਿਆਂ 'ਚ।
ਦਾਜ ਆ, ਦਾਜ ਨਹੀਂ ਲੈਂਦਾ, ਮੈਨੂੰ ਪਤਾ ਬੰਦੇ ਨੇ।
ਹਾਂ
ਹਾਂ, ਨਹੀਂ ਉਹ ਵੀ ਭਾਈਆਂ ਹੁਣ ਲੈ ਜਾਓਗੇ
ਹਾਂ ਹਾਂ, ਕ-
ਲੈ
ਵੀ ਨਹੀਂ, ਆਪਦਾ ਬੜੀ ਬੱਪਾ ਤਾਂ ਲੈ ਜਾਓਗੇ।
ਬਾ ਕੁੜੀ ਹੋਵੇ ਜੀ, ਆਪਾਂ ਨੂੰ ਕੋਈ ਦੇਖ ਦੇਣ ਲੈਣ ਦਾ ਲਾਲਚ ਨਹੀਂ, ਬਸ ਸਾਰਾ ਕੰਮ ਧੰਦਾ ਕਰੇ, ਉੱਚੀ ਨਾ ਬੋਲੇ।
ਹਾਂ,
ਮੇਰੀ ਦੇਖੋ, ਮੈਂ ਨਰਮ ਬੰਦਾ,
ਅੱਛਾ,
ਹਾਂ
ਕਦੇ ਗਮਾਂਡ ਚ ਲਾਂਭਾ ਨਾ ਆਵੇ।
ਇਹ ਗੱਲ
ਕੁੱਤੇ ਦੇ ਸੋਟੀ ਵੀ ਨਹੀਂ ਮਾਰੀ ਬੰਦੇ ਨੇ ਯਾਰ,
ਹਾਂ ਹਾਂ,
ਠੀਕ ਆ ਗੱਲ
ਬਾਹਲੀ ਗੱਲ ਕੀ ਆ ਯਾਰ।
ਪਿਆਰ ਨਾਲ ਗੱਲ ਕਰੇ, ਕੰਮ ਕੰਮ ਵਾਲੀ ਕੋਈ ਆਣ ਇੱਜ਼ਤ ਵਾਲੀ।
ਆਣੀ ਜੱਦੀ।
ਪਿੰਡ ਚੋਂ ਪੁੱਛ ਲਈ ਕਿਸੇ ਬੰਦੇ ਦਾ ਕੋਈ ਰਿਕਾਰਡ, ਨਸ਼ਾ, ਕੋਈ ਜਨਾਨੀ ਬਾਜੀ ਕੁਛ ਹੀ ਤੈਨੂੰ ਕਹਿਣਗੇ ਉਹਦੇ ਵਰਗਾ ਬੰਦਾ ਨਹੀਂ।
ਆਪਣਾ ਰਿਕਾਰਡ ਪੁੱਛ ਲਿਓ ਜੀ। ਹਾਂ ਹਾਂ, ਲੋਕ ਜੀ ਆ ਮੈਨੂੰ ਦੇਖ ਕੇ ਕਹਿੰਦੇ ਆ ਵੀ ਤਾਂ ਮਾੜਾ, ਪਿੰਡ ਨੂੰ ਗਾਲਾਂ ਦਿੰਦਾ, ਐਂ
ਹਾਂ
ਅੱਛਾ ਅੱਛਾ,
ਕਰਦਾ। ਇਹੋ ਜਿਹੀ ਗੱਲ ਨਹੀਂ, ਸਾਰੇ ਪਿੰਡ ਨਾਲ ਆਪਣਾ ਸਭ ਸਹਿਚਾਰ ਹੈ।
ਇਹ
ਬੰਦੇ ਤੋਂ ਟੱਕਰੇ ਤੋਂ ਪਤਾ ਲੱਗਦਾ।
ਹਾਂ
ਸੱਚ ਕੌੜਾ ਲੱਗਦਾ ਹੁੰਦਾ ਚੰਦ ਸਿਆ ਅੱਜ ਕੱਲ੍ਹ
ਹਾਂ, ਇਹ ਤਾਂ ਗੱਲ ਇਹ ਤਾਂ ਗੱਲ ਮੰਨ
ਹਾਂ, ਗੱਲਾਂ ਹੋਰ ਹੁੰਦੀਆਂ ਕਹੀਆਂ ਜਾਂਦੀਆਂ, ਦਿਲ ਤੇ ਕਿਸੇ ਦੇ ਲੱਗ ਜਾਂਦੀਆਂ।
ਹੈ।
ਬਣਾਈਆਂ ਹੋਰ
ਹਾਂ ਬਣਾਈਆਂ
ਹਾਂ, ਉਹ ਲੋਕ ਉਲਟ ਸਮਝ ਜਾਂਦੇ ਆ।
ਇੱਛਾ ਨਹੀਂ ਗੱਲ ਭਾਈ।
ਲੋਕ ਝੂਠ ਨੂੰ ਪਿਆਰ ਵੱਧ ਕਰਦੇ ਆ, ਸੱਚ ਨੂੰ ਨਹੀਂ
ਹਾਂ,
ਜਾ ਦੇ ਜਾ
ਕਰਦੇ।
ਸਾਰੇ
ਜਾ ਦੇ
ਹੈ ਐਂ ਕਰ ਓਏ,
ਪਿੰਡ ਨਾਲ ਪਿਆਰ ਆ ਜੀ ਆਪਣਾ, ਇਹੋ ਜਿਹੀ ਗੱਲ ਨਹੀਂ।
ਹੈਂ
ਉਹ ਕਰਾਂ ਤੇ ਭਾਈ ਭਗਤ ਵਾਲਾ ਜਿਹੜਾ ਮੈਨੂੰ ਦੱਸੇ
ਭਾਈ ਭਗਤ ਵਾਲੀ ਉਹ ਕੁੜੀ, ਉਹ ਵੀ- ਉਹ ਵੀ ਠੀਕ ਆ ਯਾਰ, ਖੈਰ ਉਹ ਵੀ ਸਿਆਣੀ
ਹੈ, ਉਹ ਕਰਾਂ ਬਾਟ ਨੂੰ
ਬਾਟ ਵਾਲੀ ਆ ਜੀ ਉੱਥੇ।
ਰਾਹ ਤੋਂ ਲੈ ਮਸ਼ੀਨਰੀ ਤੇ ਕੀ ਲੱਗਦਾ?
ਕੀ ਆ ਯਾਰ। ਹਾਂ
ਉਹਦਾ ਖਰ ਗੱਡੀ ਤੇ ਦੋ ਘੰਟੇ ਨਹੀਂ ਬਾਟ।
ਹਾਂ, ਮਸ਼ੀਨਰੀ ਤੇ ਕੀ ਲੱਗਦਾ, ਉਹ ਪੁੱਛ ਗਏ ਫਿਰ ਹਨਾ।
ਹਾਂ ਹਾਂ,
ਉਹ ਪੁੱਛ ਹੁਣ ਭਾਈ ਦੱਸ ਦੇ ਮੰਗ ਮੰਗਾਈ ਦਾ, ਕੱਲ ਨੂੰ ਮੈਨੂੰ ਲਾਂਭੇ ਨਾ ਦੇ ਜਾਈ।
ਹਾਂ,
ਦੇਖੋ ਦੇਖੋ ਬਜ਼ੁਰਗੋ, ਮੰਗ ਮੰਗਾਈ ਡੱਕਾ ਨਹੀਂ,
ਆ ਬੈਠਾ ਬੰਦਾ।
ਅੱਛਾ,
ਆਪਾਂ ਨੂੰ ਤਾਂ ਕੱਲੀ ਕੁੜੀ ਚਾਹੀਦੀ ਆ, ਬਸ ਕੁੜੀ ਸੋਹਣੀ ਸੁਨੱਖੀ ਹੋਵੇ।
ਇਹ ਵੀ ਦੇਖ ਲੈ, ਸਿਆਣੀ ਗੱਲ ਕਰੀਏ।
ਹਾਂ ਮਾੜੀ ਮੋਟੀ ਪੜ੍ਹੀ ਹੋਵੇ, ਕਿਉਂ ਹਿਸਾਬ ਕਿਤਾਬ ਘਰੇ ਲਿਖ
ਹਾਂ ਹਾਂ, ਕੋਈ ਆਪਾਂ
ਹਾਂ, ਬਾਕੀ
ਕਰ ਲੈਂਦੀ ਆ।
ਦਾਜ ਨਹੀਂ ਲੈ।
ਜਾਇ ਤਾਂ ਭਾਈ ਰਾਜ ਕਰੂ।
ਹਾਂ, ਆਪਦਾ ਘਰ ਬਣਾ ਕੇ ਰੱਖੇ, ਉਹਦਾ ਘਰ ਹੈ।
ਹਾਂ
ਨਾ ਨਾ,
ਜੇ ਕੋਈ ਲਾਂਭਾ ਆ ਜੇ ਚੰਦ, ਮੈਂ ਬੈਠਾ ਵਿਚਾਲੇ।
ਹਾਂ ਹਾਂ
ਪੂਰਾ ਯਾਰ ਕੁੜੀ ਦੇ ਉੱਤੇ ਧਰ ਕੇ ਰੱਖੂ, ਮੈਂ ਕੀ ਭਾਈਦਾ
ਹਾਂ ਹਾਂ, ਕੀ ਰੱਖੀ ਕੁ-
ਕੀ ਰੱਖੂ
ਸਿਰ ਤੇ ਸਿਰ ਤੇ ਹੱਥ ਧਰ
ਕੁੜੀ ਦੇ ਤੇ?
ਹੱਥ ਰੱਖੂ।
ਕੇ ਰੱਖਾਂਗੇ, ਕੋਈ ਐਂ ਥੋੜ੍ਹੇ ਆ ਯਾਰ, ਤੇਰੇ ਨਾਲ ਪੂਰਾ ਵਰਤਾਂਗੇ।
ਹਾਂ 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 ਹਾਂ,
ਵਾਹ ਜੀ ਵਾਹ।
ਅਸਲ ਬੰਦੇ ਦਾ ਨਾ ਵਰਤੇ ਤੋਂ ਪਤਾ ਲੱਗਦਾ।
ਵਰਤੇ ਤੋਂ ਪਤਾ ਲੱਗਦਾ ਜੀ।
ਹਾਂ
ਸਿਆਣੇ ਕਹਿੰਦੇ ਆ ਬਾਹ ਪੈ ਤੋਂ ਜਾਣੀ ਜਾਂ ਰਾਹ ਪੈ ਤੋਂ ਜਾਣੀ
ਹਾਂ
ਹਾਂ, ਇਹ ਤਾਂ ਗੱਲ ਹੈ।
ਹੈ। ਇਹ ਬੰਦੇ ਨਾਲ ਹੁਣ ਤੇਰਾ ਬਾਹ ਪੈ ਜੂਗਾ ਜੇ ਰਿਸ਼ਤਾ
ਹਾਂ
ਹਾਂ, ਨਹੀਂ ਬੰਦੇ ਦਾ ਪਤਾ ਵਰਤੇਵੇ ਵਾਲਾ ਮੂੰਹ ਤੋਂ ਹੀ ਪਤਾ ਲੱਗ ਜਾਂਦਾ ਬੰਦੇ ਦਾ ਯਾਰ।
ਕਰਾਤਾ, ਤੈਨੂੰ ਆਪੇ ਪਤਾ ਲੱਗ ਜੂ ਕਹੇ ਜਾ। ਹਾਂ ਫੇਰ ਤੈਨੂੰ ਮੈਂ ਮਾੜਾ ਕਿਵੇਂ ਕਹਿ ਦੂੰਗਾ।
ਦਸ ਕਿੱਲਿਆਂ ਦਾ ਮਾਲਕ ਲੈ ਸਾਦਾ ਰਹਿੰਦਾ ਜਮਾ।
ਹਾਂ
ਹਾਂ, ਜਮਾ ਸਿੰਪਲ ਆਪਾਂ।
ਹਾਂ, ਨਹੀਂ ਲੋਕ ਤਾਂ ਅੱਜ ਕੱਲ੍ਹ ਆਏ ਨੇ ਜਾਂ ਬਣ ਕੇ।
ਬੰਤ
ਦਸ ਕਿੱਲਿਆਂ ਵਾਲਾ ਕੋਈ ਗੱਲ ਹੀ, ਗੱਡੀਆਂ ਛੂੰ ਪੈ ਕਰ, ਆਪਣੇ ਕੋਲ ਗੱਲ ਨਹੀਂ ਹੈਗੀ।
ਹਾਂ, ਨਹੀਂ ਨਹੀਂ, ਇਹ ਗੱਲ ਤੇਰੀ ਲੱਖ ਰੁਪਏ ਦੀ ਆ ਭਰਾਵਾ,
ਹਾਂ
ਇਹ ਵੀ ਬੰਤ ਜਾਂ ਤੇਰੇ ਵਰਗਾ ਜਮਾ ਸੱਚ ਤੇ
ਇਹ ਜਿਹਾ ਬੰਦਾ ਨਹੀਂ ਮਿਲਦਾ।
ਹਾਂ ਹਾਂ,
ਚੱਲਣ ਵਾਲਾ ਬੰਦਾ।
ਇਹ ਸੱਚੇ ਨੂੰ ਸੱਚ, ਝੂਠ ਨੂੰ ਝੂਠ।
ਉਹਨਾਂ ਗੁਰਦਿਆਲ ਨਾਲ ਮੇਰੀ ਵੀਹ ਸਾਲਾਂ ਦੀ ਲਿਹਾਜ਼ ਹੈ,
ਹਾਂ
ਹਾਂ
ਇਹਨੂੰ ਪਤਾ ਮੇਰੇ ਬਾਰੇ ਸਾਰਾ। ਆਪਾਂ ਇਹਨੂੰ ਕਿਸੇ ਚੀਜ਼ ਤੋਂ ਕਦੇ ਜਵਾਬ ਨਹੀਂ ਤਾਂ ਵੀ ਗੁਰਦਿਆਲ ਤੇਰਾ ਘਰ ਹੈ
ਨਾ ਜੀ, ਐਵੇਂ ਨਹੀਂ ਆਖੀਦਾ। ਹਾਂ
ਨਹੀਂ ਸਿਆਣੀ ਗੱਲ ਆ,
ਕੋਈ ਮਰਜੀ।
ਐਵੇਂ
ਹਾਂ, ਬਚਪਨ ਤੋਂ ਬਣੀ ਹੈ ਸਾਡੀ।
ਨਹੀਂ ਨਹੀਂ ਸਿਆਣੀ ਗੱਲ ਆ।
ਅੱਜ ਤਾਂ ਛੋਟੇ
ਯਾਰ ਸਮਾਨ ਥੱਪਾ ਵੀ ਯਾਰ ਸਾਰਾ ਦਵਾ ਦੂੰ ਤੈਨੂੰ, ਕਹਿਤੀ ਗੱਲ
ਹਾਂ, ਨਹੀਂ ਆਪਾਂ ਤਾਂ ਦੇਖੋ ਡਿੱਕੇ ਦੀ ਲੋੜ ਨਹੀਂ
ਕੀ ਕਰਨਾ ਯਾਰ,
ਕਹਿਤੀ ਗੱਲ।
ਆਪਣੀ ਕੋਈ।
ਗੁਰਦਿਆਲ ਨੂੰ ਖੁਸ਼ ਕਰ ਦੀ ਬਸ।
ਘਰ ਭਰਿਆ ਪਿਆ ਯਾਰ।
ਇਹਨੂੰ ਤਾਂ ਆਪਾਂ ਨਹੀਂ ਕੱਲਾ ਗੁਰਦਿਆਲ ਕੀ ਸੋਨੂੰ ਵੀ ਕਰਾਂਗੇ।
ਨਾ ਨਾ ਆਪਾਂ ਤਾਂ ਰੱਬ ਦਾ ਦਿੱਤਾ ਹੈਗਾ
ਨਾ ਨਾ,
ਹੁਣ ਤੂੰ ਦੇਖ ਲੈ ਚੰਦ ਬਾਈ, ਕੋਈ
ਭਰਾਵਾ।
ਹਾਂ ਸੋਨੂੰ ਵੀ ਕਰਾਂਗੇ।
ਸ਼ਾਮ ਛੱਲਾ ਤੈਨੂੰ ਜਾਂ ਕੋਈ ਮਾਨ ਤਾਨ ਤੇਰਾ
ਹਾਂ
ਨਾ ਨਾ ਆਪਾਂ ਨਹੀਂ, ਬਸ ਇਹਦੇ ਮੂੰਹ ਨੂੰ ਯਾਰ ਆਪਾਂ ਦਾਲ ਲੈਣੀ ਨਹੀਂ,
ਭਰਾਵਾ ਕੱਲ ਨੂੰ ਨਾ ਕੀ।
ਹਾਂ, ਨਾ ਤੁਹਾਡਾ
ਹਾਂ ਬੰਦਾ ਨਹੀਂ
ਬੰਦਾ ਹੀ ਮੇਰੇ ਫਿੱਟ ਆ ਗਿਆ ਯਾਰ।
ਤੁਹਾਡਾ ਮਾਨ ਤਾਨ ਕਰਾਂਗੇ ਆਪਾਂ।
ਜਮਾ ਗਊਆਂ ਵਰਗਾ ਬੰਦਾ ਯਾਰ, ਮੇਰੀ ਜ਼ਿੰਮੇਵਾਰੀ ਹੈ।
ਹਾਂ ਨਾ ਨਾ
ਹੋਰ ਦੱਸ।
ਹਾਂ,
ਤੈਨੂੰ ਕਹਿਤਾ ਲੈ ਚੱਲ ਕੇ ਮੈਂ ਵੀ ਗਾਂਹ ਜਾਣਾ ਯਾਰ।
ਚੱਲ ਫਿਰ
ਟਾਈਮ ਨਾ ਪਾਇਆ ਜੀ ਬਾਹਲਾ,
ਹਾਂ ਚੱਲ ਨਾ ਤੈਨੂੰ
ਨਾ ਐ
ਕਿਉਂ
ਆ ਲੈ ਲੈ ਲੈ।
ਕਰੀ।
ਤੁਹਾਨੂੰ ਪਤਾ ਮੈਨੂੰ ਔਖਾ। ਦੇਖੋ ਮੇਰੇ ਤਾਂ ਹੱਥ ਮੱਚ ਗਏ, ਬੰਦੇ ਤੋਂ ਕਿਉਂ ਰੋਟੀਆਂ ਲਾਉਣੀਆਂ,
ਹੋਰ ਮੈਂ ਤਾਂ ਤਰਸ ਆਉਂਦਾ,
ਨਹੀਂ ਨਹੀਂ ਔਖਾ ਭਾਈ।
ਕੱਲੇ ਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਕੰਧਾਂ ਵੜ ਵੜ ਖਾਂਦੀਆਂ।
ਹਾਂ
ਬਰਾਤ ਵੀ ਨਹੀਂ ਬਾਹਰ ਜਾਂਦਾ ਯਾਰ, ਕੱਲਾ ਹੀ ਵਗ ਜੂ।
ਹਾਂ, ਪੰਜ ਚਾਰ ਬੰਦੇ
ਹੋਰ ਦੱਸ ਬਸ
ਆਪਦੇ ਹੱਥ ਨਾਲ ਕਰ ਲਿਆ ਕਰ
ਕੀ ਕੀ
ਵੀ ਕੰਮ ਧੰਦਾ ਕਹਿੰਦਾ ਤਾਂ।
ਰੋਟੀ ਪਾਣੀ, ਰੋਟੀ ਪਾਣੀ ਕੰਮ ਧੰਦਾ ਅੱਛੀ ਕਰਨਾ ਹੀ ਪੈਂਦਾ।
ਆਪ ਹੀ ਕਰਦੇ ਆ ਜੀ। ਹਾਂ, ਆਪ ਹੀ
ਹਾਂ
ਚਲੋ ਸੌ ਰੁਪਇਆ ਹੈਗਾ ਤੇਰੇ ਕੋਲ?
ਕਰਦੇ ਆ, ਆਪ ਹੀ ਕਰਦੇ ਆ।
ਕਿਵੇਂ
ਮੁੰਡੇ ਨੂੰ ਦੇ ਸ਼ਗਨ ਵਿਹਾਰ
ਸੌ ਰੁਪਿਆ ਪਹਿਲਾਂ ਵੇਖ ਲੈ ਭਾਈ, ਉਹਨਾਂ ਨਾਲ ਗੱਲ ਕਰ ਲੈ, ਕਿਤੇ ਮੈਂ ਮੇਰੀ ਬੇਇੱਜ਼ਤੀ ਕਰਾ ਦੇ, ਸੌ ਰੁਪਿਆ ਦੇ ਦੇ।
ਕੁੜੀ ਬਣੂਗਾ ਕਰੀ ਬਸ ਚੱਲ ਸਿਰ ਪਲੂਸ ਦਿੰਦੇ ਹਾਂ। ਕੋਈ ਨਹੀਂ ਸ਼ਾਬਾਸ਼ ਹੈ ਤੈਨੂੰ ਕਹਿਤਾ ਭਾਈ।
ਠੀਕ ਠੀਕ, ਚੰਗਾ ਬਜ਼ੁਰਗੋ।
ਹਾਂ ਤੈਨੂੰ ਗੱਲ ਤੇਰੀ ਪੱਕੀ ਮੰਨ,
ਐਂ ਕਰੀ ਬੰਤ ਸਿਆ, ਐਸੇ ਮਹੀਨੇ ਲੈ ਤੇਰੇ ਘਰੇ ਬੈਂਡ ਬਾਜੇ ਵੱਜ ਜਾਣਗੇ।
ਹਾਂ ਬਸ ਠੀਕ, ਕਰਾ ਦਿਓ ਛਣ ਛਣ।
ਹੋਰ ਦੱਸ ਹੈਂ,
ਤੈਨੂੰ ਕਹਿਤੀ ਗੱਲ ਯਾਰ।
ਹਾਂ, ਬੇੜਾ ਭਰ ਜੇ।
ਮੈਂ ਆਖਿਆ ਜਮਾ ਤੂੰ
ਹਾਂ,
ਗੁਰਦਿਆਲ ਨੂੰ ਬਰਾਤ ਲਿਆਈ,
ਮੰਨੇਗਾ।
ਨਾ ਇਹ ਹੈ ਕਿ ਗੁਰਦਿਆਲ ਨੂੰ ਜੋ ਗੁਰਦਿਆਲ ਨੇ ਕਰਾਇਆ, ਗੁਰਦਿਆਲ ਨੂੰ ਤਾਂ ਲਿਆਉਂਗਾ।
ਉਹ ਕਿਤੇ ਵਿੱਚੋਂ ਕੱਢ ਦੇ,
ਨਾ ਨਾ, ਇਹ ਬਜ਼ੁਰਗੋ ਆਪਾਂ ਇਹ ਇਹੋ ਜਿਹੇ ਬੰਦੇ ਨਹੀਂ।
ਮੈਂ ਕਿ
ਗੁਰਦਿਆਲ ਦੇ ਵਿੱਚ ਰੱਖੀ ਪਾ ਕੇ।
ਹਾਂ, ਪੂਰਾ ਜੀ ਜਮਾ ਵਿੱਚ ਪਾ ਕੇ।
ਕੀ ਪਾ ਕੇ ਰੱਖ।
ਨਹੀਂ ਵੀ ਵਿਆਹ ਸ਼ਾਦੀ ਜਿਹੜਾ ਪਿਆਰ ਵਿੱਚ ਸਾਰੇ ਵਿਹਾਰਾਂ ਦੇ ਐਂ
ਹਾਂ
ਹਾਂ, ਤੁਹਾਨੂੰ ਵੀ
ਗੱਲ ਕਰਦੇ ਆ।
ਨਾ ਮੈਨੂੰ ਵੀ ਬੰਤ ਸਿਆ ਦੇਖਾ ਕੋਈ ਵਿਚੋਲਪਣੇ ਦਾ ਬਾਹਲਾ ਨਹੀਂ ਕੱਪੜੇ ਲੀੜੇ ਦਾ, ਆਪਾਂ ਨੂੰ ਵੀ ਵਿਚੋਲਪਣੇ ਵਾਲੇ ਜਮਾ ਨਾ ਦੇ ਭਾਈ।
ਰੱਖਾਂਗੇ ਜੀ, ਕੱਲਾ ਗੁਰਦਿਆਲ ਕੀ। ਹੂੰ, ਨਾ ਨਾ, ਤੁਹਾਡਾ ਪੂਰਾ ਮਾਨ ਤਾਨ ਕਰਾਂਗੇ, ਇਹੋ ਜਿਹੀ ਗੱਲ ਨਹੀਂ।
ਹੋਰ ਦੱਸ ਸੁੱਕਮ ਸੁੱਕਾ
ਉਧਰੋਂ ਮੈਂ ਵਿੱਚ ਰੱਖੂ ਇਹਦੇ,
ਹਾਂ
ਕੀ।
ਕੁੜੀ ਵਾਲੇ ਪਾਸੋਂ ਵੀ ਵਿੱਚ ਰੱਖੂੰ। ਬਾਹ ਜੀ ਬਾਹ ਥੋੜੀ ਹੈ ਯਾਰ ਕੋਈ।
ਹਾਂ
ਚੱਲ ਚੰਗਾ ਯਾਰ,
ਚਲੋ ਭਾਈ ਵਧੀਆ ਦਾ ਘਰ
ਹਾਂ, ਚੰਗਾ।
ਆ ਵੀ ਚੰਗਾ, ਬੜਾ ਸੋਹਣਾ ਹੋਇਆ ਭਰਾਵਾ, ਮੌਕੇ ਤੇ ਟੱਕਰ ਗਏ ਤਾਂ ਜਾਂਦਾ ਸੀ ਗਾਂ।
ਹਾਂ, ਬਹੁਤ ਸੋਹਣਾ, ਬਹੁਤ ਸੋਹਣਾ। ਹੋਰ
ਇਹਨੇ ਤਾਂ ਰਿਸ਼ਤਾ ਹੋਰ ਕਰਾਉਣਾ ਸੀਗਾ।
ਅੱਛਾ,
ਹਾਂ ਉਹ ਕੁੜੀ ਦਾ ਇਹਨੇ
ਘਰ ਪਰਿਵਾਰ ਮਿਲ ਗਿਆ।
ਠੀਕ ਹੈ, ਚੱਲ ਚੰਗੀ ਗੱਲ ਹੈ ਤੇਰੀ ਇਹ ਵੀ।
ਮੈਨੂੰ ਹੁਣ ਦੱਸਿਆ, ਰਾਹ ਚ ਆਉਂਦੇ ਆਉਂਦੇ ਨੇ। ਉਹ ਤਾਂ ਬਸ ਤੇਰੇ ਘਰ ਦਾ ਕੁੜੀ ਦਾ ਦਾਣਾ ਪਾਣੀ ਲਿਖਿਆ।
ਹਾਂ,
ਆਪਦਾ ਕੁੱਤਾ ਬੰਨ ਲੈਂਦੇ, ਕੁੱਤੀ ਮਗਰ ਫਿਰਦਾ।
ਨਹੀਂ ਨਹੀਂ ਜੀ, ਇਹ ਇਹੋ ਜਿਹਾ ਇਹ ਤਾਂ ਮੇਰੇ ਨਾਲ ਦਾ ਹੈ।
ਅੱਛਾ
ਨਾ, ਇਹ ਆਪਣਾ ਪੁੱਤ ਹੈ ਕਾਲੂ।
ਹਾਂ
ਬਈ ਠੀਕ ਆ ਠੀਕ ਆ।
ਹਾਂ, ਮੇਰੇ ਵਰਗਾ ਸਾਊ ਬੰਦਾ ਹੈ ਵੀ।
ਬਸ ਇਹਦੇ ਵਰਗਾ ਦੂਜਾ। ਹਾਂ ਬਾਹਲੀਆਂ ਸੁੰਗਤਾਂ ਨਹੀਂ ਲੈਂਦਾ।
ਆ ਓਏ ਕਾਲੂ, ਨਾ ਨਾ ਪੁੱਤ।